ਵੀਰ ਜੀ, 1000 ਨਹੀਂ, 2000 ਨਹੀਂ, ਇਕੱਠਾ 5000 ਛੱਡਾਂਗੇ ਆਪਾਂ।
40,000 ਦੀ?
40,000, ਹਾਂਜੀ। 13 ਦੀ ਤੁਸੀਂ ਕਹਿਣਾ, ਮੈਂ 12 ਦੀ ਕਹਿਣਾ, 12 ਦੀ।
11,000 ਦੀ ਜਾਣ ਦੇ, ਛੋਟ ਕਰੀਂ ਭਾਵੇਂ ਨਾ ਕਰੀਂ।
ਚਲੋ ਠੀਕ ਹੈ ਭਿੰਡਰ ਸਾਹਿਬ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਵੀਰ ਕੋਲ। ਟੋਟਲ ਚਾਰ ਮੱਝਾਂ ਦਿਖਾਵਾਂਗੇ ਤੇ ਚਾਰ ਪੰਜ ਹੀ ਵਹਿੜਾਂ ਦਿਖਾਵਾਂਗੇ, ਬਹੁਤ ਹੀ ਸੋਹਣੀਆਂ ਸੁਨੱਖੀਆਂ। ਇੱਕ ਮੱਝ ਤਾਜ਼ੀ ਸੂਈ ਆ ਤੇ ਬਾਕੀ ਤਿੰਨ ਤੋਕੜਾਂ ਗੱਭਣਾਂ ਦਿਖਾਉਣੀਆਂ, ਬਹੁਤ ਟੌਪ ਦੀ ਕੁਆਲਿਟੀ ਦੀਆਂ। ਤੇ ਬਾਕੀ ਇੱਧਰ ਵਹਿੜਾਂ ਜਿਹੜੀਆਂ ਦੋ ਤਾਜ਼ੀਆਂ ਸੂਈਆਂ ਕਿ ਪਤਾ ਨਹੀਂ ਤਿੰਨ ਤਾਜ਼ੀਆਂ ਸੂਈਆਂ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ, ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ। ਆਪਾਂ ਹਰ ਵਾਰ ਹਰ ਵੀਡੀਓ ਤੇ ਆਪਾਂ ਬੇਨਤੀ ਕਰਦੇ ਆ, ਕਿਸੇ ਵੀ ਭੈਣ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ YouTube ਤੋਂ, ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਉਂਦੇ ਆ ਜੀ ਵੀਰ ਨਾਲ ਤੇ ਲੈਂਦੇ ਆ ਡਿਟੇਲ। ਹਾਂਜੀ ਭਾਈ, ਕੱਟਾ ਸੇਲ ਕਰਨਾ ਵਾ?
ਵੀਰ ਜੀ, ਬੱਚਾ ਬੱਚਾ ਇਹ, ਕੱਟਾ ਅਜੇ ਹੋਇਆ ਨਹੀਂ ਇਹਦੇ।
ਅੱਛਾ, ਬੱਚਾ ਹੀ ਆ।
ਕੱਟਾ ਹੁੰਦਾ ਜਿਹੜਾ ਥੋੜਾ ਜਿਹਾ ਉੱਚਾ ਜੇ।
ਠੀਕ ਆ।
ਬੱਚਾ ਜੀ।
ਕਿੰਨੇ ਕਿੰਨੇ ਮਹੀਨਿਆਂ ਦਾ ਵਾ ਇਹ?
ਇਹ ਵੀਰ ਹੋ ਗਿਆ ਜੇ 1.5 ਸਾਲ ਦਾ, 1.5 ਸਾਲ ਦਾ ਨਹੀਂ ਹੋਇਆ ਜੇ ਪੂਰਾ।
1.5 ਸਾਲ ਦਾ।
ਅੰਦਰ ਹੀ ਜੇ।
ਠੀਕ ਆ। ਮਾਂ ਦਾ ਕੋਈ ਰਿਕਾਰਡ ਹੈਗਾ?
ਇਹਦੀ ਮਾਂ ਦਾ ਵੀਰ ਜੀ ਮੈਂ ਪੁੱਛ ਕੇ ਆਇਆ ਕੱਲ੍ਹ, ਉਹ ਆਂਹਦੇ ਵੀ 16-17 ਕਿਲੋ ਦੁੱਧ ਦਿੰਦੀ ਰਹੀ ਹੈ।
16-17 ਕਿਲੋ।
ਹਾਂਜੀ ਜੀ, ਆਹ ਵੀਰ ਕੋਲ ਆਇਆ ਕੱਟਾ ਵੀਰ, ਆਵੇ ਲਾਗੇ ਖਲੋਤਾ ਵੀਰ।
ਅੱਛਾ, ਇਹਦੇ ਕੋਲ ਆਇਆ ਵਾ।
ਇਹਦੇ ਵੀਰ ਕੋਲ ਆਇਆ ਵੀ 16-17 ਕਿਲੋ ਵੀਰ ਆਂਹਦਾ ਇੱਕ ਦੁੱਧ ਦਿੰਦੀ ਰਹੀ ਹੈ। ਇਹ ਵੀਰ ਕੋਲ ਇਹਨਾਂ ਕੋਲ ਆਇਆ।
ਸੱਚੀ ਗੱਲ ਆ ਵੀਰ ਜੀ?
ਹਾਂਜੀ, ਸੱਚੀ ਗੱਲ ਵੀਰ ਜੀ।
ਝੂਠ ਨਾ ਬੋਲੀਂ।
ਇਹਦੇ ਵੀਰ ਕੋਲ ਆਇਆ ਕੱਟਾ ਕੇ।
YouTube ਤੇ ਵੀਡੀਓ ਪੈਣੀ ਐ।
ਕੋਈ ਗੱਲ ਨਹੀਂ, ਪੈਣੀ ਆ।
ਮੁੱਕਰ ਨਹੀਂ ਦੇਣਾ?
ਨਾ ਨਾ।
ਠੀਕ ਆ।
16-17 ਕਿਲੋ ਦੁੱਧ ਮਾਂ ਦਾ ਦਿੰਦੀ ਹੈ, ਇਹਨਾਂ ਕੋਲ ਕੱਟਾ ਆਇਆ ਵੀਰ ਇਹਨਾਂ ਕੋਈ।
ਠੀਕ ਆ। ਬਾਕੀ ਅਜੇ ਬੱਚਾ ਹੀ ਆ ਤੇ ਕੱਦ ਵੇਖੋ ਕਿੱਡਾ ਕਰ ਗਿਆ ਹਨਾ।
ਬੱਚਾ ਵੀਰ ਜੀ, ਬੱਚਾ। ਸੋਹਣਾ ਕੱਟਾ ਕਰ ਗਿਆ ਵੀਰ ਜੀ।
ਠੀਕ ਆ, ਆਹ ਵੇਖੋ ਜੀ।
ਦੇਖੋ ਬਾਕੀ ਤੁਰਦਾ ਤੁਰਦਾ ਸੋਹਣਾ ਜੀ।
ਬਾਕੀ ਕਿਸੇ ਭੈਣ ਭਰਾ ਨੇ ਸਾਂਭਣ ਵਾਲੇ ਨੇ ਖੜਨਾ ਹੋਵੇ ਤੇ ਉਹਦੇ ਲਈ ਇਹ ਗਿਫਟ ਆ।
ਆਪਾਂ ਸਾਂਭਣ ਵਾਲੇ ਭਿੰਡਰ ਸਾਹਿਬ।
ਟੈਸਟੀਕਲ ਵੀ ਸਟ੍ਰੇਟ ਆ, ਸੋਹਣੇ ਆ ਜੀ, ਆ ਵੇਖੋ।
ਬਿਲਕੁਲ ਸਾਫ਼ ਕੱਟਾ ਜੀ।
ਹਾਂਜੀ, ਤੇ ਇਹਦਾ ਮੁੱਲ ਕਿੰਨਾ ਕਰਨਾ ਵੀਰ?
ਮੁੱਲ ਆਪਾਂ ਲੈਣ ਲੈਣਾ ਭਿੰਡਰ ਸਾਹਿਬ 22,000 ਰੁਪਏ ਦਵਾਂਗੇ।
22,000 ਦਾ?
ਕੋਈ ਨਹੀਂ, ਬਾਕੀ ਕਰ ਦਾਂਗੇ ਮਾਲ ਕੇ।
22,000 ਚ ਪਹੁੰਚ ਕਰਦੇ ਸਾਰੇ ਪੰਜਾਬ ਚ?
ਸਾਰੇ ਪੰਜਾਬ ਚ ਪਹੁੰਚ ਕਰ ਦਾਂਗੇ ਵੀਰ ਜੀ।
ਸਾਰੇ ਪੰਜਾਬ ਚ 22,000 ਚ ਪਹੁੰਚ, ਛੋਟ ਨਹੀਂ ਹੋਣੀ ਇਹ ਚੋਂ।
ਛੋਟ ਨਹੀਂ, 22,000 ਚ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਿਓ। ਬੰਨ੍ਹ ਦਿਓ ਵੀਰ ਜੀ ਇਹਨੂੰ।
ਲਓ ਜੀ, ਲਓ ਸਾਹਿਬ।
ਹਾਂ ਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਆਪਣਾ।
ਠੀਕ ਆ।
97809 11798 ਵੀਰ ਜੀ।
ਠੀਕ ਆ।
ਤੇ ਨਾਮ ਮੇਰਾ ਪ੍ਰਭ ਜੇ।
ਜੀ ਠੀਕ ਆ।
ਕਰੋ ਗਾੜੀ।
ਫੋਨ ਨੰਬਰ ਦੱਸ ਦਿਓ ਜੀ।
97809 11798 ਵੀਰ ਜੀ।
ਤੇ ਕੱਟੇ ਦੀ ਵੀਡੀਓ ਆਪਾਂ ਪਹਿਲਾਂ ਚਲਾ ਦੇਣੀ ਹੈ।
ਕੱਟਾ ਵੀਰ, ਬਾਕੀ ਕੱਟਾ ਖੀਰਾ ਕੱਟਾ, ਬਹੁਤ ਸੋਹਣਾ ਕੱਟਾ ਵੀਰ।
ਹਾਂ।
ਮਾਰ ਗਾੜ ਚੰਗਾ ਵੀਰ ਦਾ।
ਅੱਛਾ।
ਠੀਕ ਆ, ਬਾਕੀ ਕਿਸਮਤ ਹੁੰਦੀ ਆਪੋ ਆਪਣੀ ਵੀਰ।
ਠੀਕ ਆ।
ਕੋਈ ਕਿਸੇ ਵੇਲੇ ਕੋਈ ਮੰਗਵਾਂ ਲੈ ਜਾਂਦਾ, ਹੋਰਾ ਸਵਾਰ ਜਾਂਦਾ ਤੇ ਆਪਣੇ ਘਰ ਦੀ ਮੱਝ ਨਹੀਂ ਬਣਦੀ।
ਇਹ ਵੀ ਗੱਲ।
ਇਹ ਬਾਕੀ ਮੁਕੱਦਰ ਮਾਲਕ ਦੇ ਹੱਥ ਹੁੰਦੇ।
ਜੀ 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 ਜੀ।
ਠੀਕ ਆ, ਇਹਨੇ ਵਿਚਾਰੇ ਨੇ ਚਲੋ ਜਿੰਨੇ ਕਰਮਾਂ ਤੁਰ ਪਿਆ ਨੇ ਤੁਰ ਹੀ ਪੈਣਾ ਨੇ।
ਤੇ ਬਾਕੀ ਰੇੜੇ ਲੱਗਾ ਜੇ ਮਾੜਾ ਜਿਹਾ, ਰੇੜੇ ਲੱਗਾ ਮਾੜਾ ਮਾੜਾ, ਰੇੜੇ ਲੱਗਾ ਜੇ,
ਹਾਂਜੀ, ਰੇੜੇ ਲੱਗਾ ਵਾ। ਲਓ ਜੀ, ਇੱਕ ਹੋਰ ਫਾਇਦਾ ਜੇ, ਰੇੜੇ ਲੱਗਾ ਕੱਟਾ ਮਿਲ ਜਾਣਾ ਤੁਹਾਨੂੰ।
ਰੇੜੇ ਲੱਗਾ ਜੇ।
ਕਈਆਂ ਭੈਣ ਭਰਾਵਾਂ ਦੇ ਫੋਨ ਆਉਂਦੇ, ਸਾਨੂੰ ਕੱਟਾ ਲੱਭ ਕੇ ਦਿਓ।
ਨਹੀਂ ਨਹੀਂ, ਬਿਲਕੁਲ ਵੀ ਨਾਲੇ ਹੈ ਹੀ ਬੱਚਾ ਵਾ ਕਿ ਜੇ ਵੇਖੋ ਬੱਚਾ ਅਜੇ ਜੇ ਕੋਈ ਏਦਾਂ ਜ਼ਿਆਦਾ ਨਹੀਂ ਮੈਂ ਕਟਾ।
ਅੱਜ ਕੱਟੇ ਦੀ ਡਿਮਾਂਡ ਤੇ ਭੈਣ ਭਰਾਵਾਂ ਦੀ ਤੇ ਅੱਜ ਕੱਟਾ ਲੈ ਕੇ ਆਏ ਆ।
ਬਿਲਕੁਲ ਬਿਲਕੁਲ ਵੀਰ ਜੀ।
ਪਹਿਲਾਂ ਹੀ ਦਿਖਾਤਾ ਕਿ ਯਾਰ ਮਗਰੋਂ ਵੀਡੀਓ ਵੇਖਦੇ ਨਹੀਂ ਭੈਣ ਭਰਾ, ਹਨਾ।
ਵੀਰ ਵੀ ਪਤਾ ਕੀ ਆ, ਚਲੋ ਧੰਨਵਾਦ ਸਾਰੇ ਭੈਣਾਂ ਭਰਾਵਾਂ ਬੜੇ ਪਿਆਰ ਕਰਨ ਵਾਲੇ ਆ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ ਜੀ
ਤੇ ਚਲੋ ਵੀਰ ਜੀ ਵੀਡੀਓ ਵਧੀਆ ਨਾ ਸਾਰੀ ਐਂਡ ਤੱਕ ਵੇਖਿਆ ਕਰੋ ਯਾਰ, ਜਿਹੜਾ ਡੰਗਰ ਲੈਣਾ ਉਹ ਠੀਕ ਆ। ਜਦੋਂ ਮੰਨ ਲਾ ਹੁਣ ਇੱਕ ਮੱਝ ਪਸੰਦ ਆ ਗਈ ਨਾ, ਅਗਲੀ ਵੀਡੀਓ ਨਹੀਂ ਵੇਖਣੀ ਉਹਨਾਂ ਨੇ।
ਜੀ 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 ਜੀ, ਇਦਾਂ ਇਦਾਂ ਇਦਾਂ।
ਤੇ ਜਦੋਂ ਮੰਨ ਲਾ ਇਹ ਵੇਖ ਗਈ ਤੇ ਉਹਨੇ ਕਹਿਣਾ ਵੀਰ ਅਸੀਂ ਤਾਂ ਅਗਲੀ ਵੀਡੀਓ ਨਹੀਂ ਵੇਖੀ, ਫਿਰ ਕਹਿੰਦੇ ਭਰਾ ਤੂੰ ਵੀਡੀਓ ਵੇਖ ਲੈ ਪਹਿਲਾਂ।
ਠੀਕ ਆ।
ਚਲੋ ਭਰਾ ਮੇਰੇ ਵੀਡੀਓ ਸਾਰੀ ਵੇਖਿਆ ਕਰੋ ਯਾਰ।
ਪਹਿਲਾ ਮਾਲ ਵੇਖਿਆ ਵੀਰ ਜੀ ਸਾਰਾ?
ਸਭ ਵੇਖਿਆ, ਸਭ ਵੇਖਿਆ ਵੀਰ ਜੀ ਭਿੰਡਰ ਸਾਹਿਬ।
ਠੀਕ ਆ, ਠੀਕ ਆ।
ਬੜੇ ਭੈਣ ਭਰਾਵਾਂ ਨੇ ਫੋਨ ਕੀਤਾ ਵੀਰ, ਬੜਿਆਂ ਦੀ ਡਿਮਾਂਡ ਆ ਵੀ ਝੋਟੀਆਂ ਚੰਗੀਆਂ, ਤੋਕੜ ਗੱਬਣ ਮੱਝਾਂ, ਤੋਕੜ ਗੱਬਣ ਗਾਵਾਂ। ਆਪਾਂ ਵੀਰ ਭੈਣ ਭਰਾਵਾਂ ਦੀ ਡਿਮਾਂਡ ਤੇ ਤੋਕੜ ਗੱਬਣ ਮੱਝਾਂ ਲਿਆਂਦੀਆਂ।
ਤੋਕੜਾਂ ਕੱਪੜਾਂ ਕਿੰਨੀਆਂ ਅੱਜ?
ਤਿੰਨ ਆ ਵੀਰ ਜੀ ਆਪਣੇ ਕੋਲ।
ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਿਹੜੀ ਤੋਂ ਕਰੀਏ?
ਇਹ ਮੱਝ ਵੀਰ ਜੀ ਸੱਜਰ ਸੂਈ ਆ।
ਸੱਜਰ ਸੂਈ ਆ।
ਹਾਂਜੀ।
ਕਿੰਨੇ ਕੁ ਦਿਨਾਂ ਦਾ ਬੱਚਾ ਵਾ?
ਕੋਈ ਵੀਰ ਜੀ ਹਫ਼ਤੇ ਖੰਡ ਦਾ 10 ਦਿਨਾਂ ਲਾ ਕੇ ਚਲੋ ਵੀਰ ਜੀ।
ਆਹ ਕੱਟਾ ਮਗਰ ਹੈ।
ਆਹ ਕੱਟਾ ਵੀਰ,
ਆਹ ਵੇਖੋ ਜੀ, ਕੱਟਾ ਵੇਖੋ ਤੇ ਬਾਕੀ ਸਾਰਾ ਕੱਟਾ ਕਾਲਾ।
ਮਾੜੀ ਪੂਛ ਚਿੱਟੀ ਜੇ, ਬਾਕੀ ਸਾਰਾ ਕਾਲਾ ਉਹ ਕੱਟਾ। ਹਾਂਜੀ ਹਾਂਜੀ।
ਤੇ ਮੱਝ ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਸੂਆ ਵੀਰ ਜੀ ਦੂਜਾ ਵਾਲੇ, ਤੀਜਾ ਵਾਲੇ, ਕੋਈ ਚੌਥਾ ਵਾਲੇ ਆਪਣੇ ਸਮਝਣ ਵਾਲਾ ਵੀਰ ਜੀ।
ਠੀਕ ਆ,
ਆਪਣੇ ਕਿਹੜੀ ਘਰ ਦੀ ਆ, ਆਪਾਂ ਵੀ ਇਹ ਅੱਜ ਹੀ ਆ ਆਪਣੇ ਬਾਈ ਜੀ।
ਠੀਕ ਆ।
ਹਾਂਜੀ ਹਾਂਜੀ।
ਆਹ ਵੇਖੋ ਜੀ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵਿੱਚ ਹੋਰ 9-10 ਕਿਲੋ ਦੇ ਕੋਲ, 9 ਕਿਲੋ ਲੱਗ ਚਲੇ, 9 ਕਿਲੋ ਲੱਗ ਚਲੇ ਵੀਰ ਘਰ ਵਾਲੀ ਵੀ।
9। ਹਾਂਜੀ, 9 ਕਿਲੋ ਲਾਵੇ ਨਾ, ਆ ਕੇ ਚੋਵੇ।
ਉਹ ਵੀਰ ਚਾਰ ਟਾਈਮ ਚ ਹੋਵੇ ਆਪਣੀ ਤਸੱਲੀ ਦੀ।
ਤੁਸੀਂ ਦੱਸਿਆ ਵਾ ਵੀ 9 ਕਿਲੋ ਆ।
ਅਸੀਂ ਦੱਸਿਆ ਵਾ 10 ਨਿਕਲਦਾ ਵਾ, 8 ਨਿਕਲਦਾ, ਅਗਲੇ ਨੇ ਕੱਢਣਾ ਵੀਰੇ।
ਹਾਂ, ਆ ਗਏ ਇੱਥੇ ਦੋ ਟਾਈਮ ਚੋਵੇ, ਲੀਟਰ ਮਾਰੇ, ਫੇਰ ਹੀ ਪਤਾ ਲੱਗਣਾ ਵਾ।
ਇਹ ਅਗਲੇ ਨੇ ਆਪਣੀ ਸਮਝ ਕਰਨੀ ਆ। ਲੀਟਰ ਮਾਰੇ ਆਪਣੇ ਚੋਵੇ।
ਵੀਰ ਨੇ ਤੇ ਦੱਸਤਾ ਵੀ 9 ਕਿਲੋ ਹੈਗਾ ਵਾ, ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਆਪਾਂ ਦੱਸਤਾ ਅਗਲੇ ਦਾ ਫਰਜ਼ ਆ।
ਥਣ ਇਹਦੇ ਪੰਜ ਆ।
ਪੰਜ ਥਣ ਵੀਰ ਕਰਮਾਂ ਵਾਲੀ ਹੁੰਦੀ, ਪੰਜਾਂ ਥਣਾਂ ਵਾਲੀ ਕਰਮਾਂ ਵਾਲੀ ਹੁੰਦੀ ਵੀਰ ਜੀ, ਕਰਮਾਂ ਵਾਲੀ ਨਿਸ਼ਾਨੀਆਂ ਕਵਰ ਕਰਦੀ ਵੀਰ ਜੀ ਇਹ।
ਲਓ ਜੀ, ਪੰਜ ਥਣੀ ਮੱਝ ਦਿਖਾਉਣੀ ਆ। ਨੀਲੀ ਰਾਵੀ ਦੀਆਂ ਨਿਸ਼ਾਨੀਆਂ ਇਹਦੇ ਵਿੱਚ ਹੈਗੀਆਂ। ਅੱਖ ਚਿੱਟੀ, ਮੱਥਾ ਚਿੱਟਾ, ਪੂਛ ਤੇ ਪੈਰ ਪਿਛਲੇ ਚਿੱਟੇ ਆ ਜੀ, ਅਗਲੇ ਨਹੀਂ ਚਿੱਟੇ, ਨਿਸ਼ਾਨੀਆਂ ਵਾ। ਆਹ ਵੇਖੋ ਥਣ ਲੇਵਾ ਵੇਖੋ, ਚੰਗਾ ਸੋਹਣਾ ਤਿਆਰ ਕੀਤਾ। ਤੇ ਥਣ ਇਹਦੇ ਪੰਜ ਲੱਗੇ ਆ, ਪੰਜਵਾਂ ਪੁੱਛਾਂਗੇ ਚੱਲਦਾ ਕਿ ਨਹੀਂ ਚੱਲਦਾ। ਬਾਕੀ ਥਣ ਜਿਹੜੇ ਚਾਰ ਆ ਸੋਹਣੇ ਆ ਜੀ, ਮੋਟੇ ਥਣ ਆ। ਜਿੱਦਾਂ ਇੱਕ ਵੀਰ ਕੱਲ ਕਹਿੰਦਾ ਕੇਲਿਆਂ ਵਰਗੇ ਥਣ ਆ ਇਹਦੇ, ਤੇ ਉਹ ਗੱਲ ਇਹਦੀ ਆ ਵੀ ਇਹਦੇ ਵੀ ਕੇਲਿਆਂ ਵਰਗੇ ਥਣ ਆ। ਪੰਜਵਾਂ ਥਣ ਵੀਰ ਜੀ ਚੱਲਦਾ ਇਹਦਾ?
ਚੱਲਦਾ ਵੀਰ ਜੀ, ਚੱਲਦਾ ਉਹ ਚੱਲਦਾ ਚੱਲਦਾ।
ਪੰਜਵਾਂ ਵੀ ਚੱਲਦਾ ਵਾ। ਠੀਕ ਆ। ਤੇ ਅੱਛਾ, ਆਹ ਵੇਖੋ ਜੀ, ਇਹ ਸੈਂਟਰ 'ਚ ਲੱਗਾ ਥਣ, ਹਨਾ, ਇੱਧਰਲੇ ਬੰਨੇ।
5 7 10 ਧਾਰਾਂ ਆਉਂਦੀਆਂ ਜੀ, ਪੰਜ ਕੁ ਧਾਰਾਂ ਆਉਂਦੀਆਂ ਜੀ। ਹਾਂਜੀ ਹਾਂਜੀ, ਸੈਂਟਰ 'ਚ ਲੱਗਾ ਵੀਰ ਜੀ। ਬਾਕੀ ਚਵਾਈ ਚੁਈ ਬੜੀ ਸੋਹਣੀ ਵੀਰ ਜੀ,
ਠੀਕ ਆ, ਸਹੀ ਆ।
ਚਵਾਈ ਚੁਈ ਬਹੁਤ ਸੋਹਣੀ ਹੈ, ਚਵਾ ਸੋਹਣਾ ਸੋਹਣਾ ਚਵਾ, ਪੋਲੀ ਪੋਲੀ ਵੀਰ ਜੀ, ਰੂੰ ਵਰਗੀ ਪੋਲੀ ਹੈ।
ਚਵਾ ਚੰਗਾ ਸੋਹਣਾ ਵਾ, ਪੋਲੀ ਆ ਚੋਣ ਚਾਣ। ਠੀਕ ਆ। ਤੇ ਦੁੱਧ ਵਾਧੂ ਥੋੜਾ ਬਹੁਤਾ?
ਦੁੱਧ ਵੀ ਸੱਜਰੇ ਨੇ ਹੁਣ ਗਾਲੀ ਸਟਾਲੇ ਛੂਲੇ ਆ ਕੇ ਪੱਠੇ ਚੰਗੇ ਆ ਗਏ, ਹੁਣ ਤੇ ਸੁੱਕੇ ਪੱਠੇ ਪੈਣ, ਪਰਾਲੀ ਪੈਣ ਦੀ ਪੈਣ ਕਿੱਡਿਆ ਵਿਚਾਰੀਆਂ ਨੂੰ।
ਠੀਕ ਆ ਜੀ।
ਬਹੁਤ ਵਧੀਆ ਦੁੱਧ ਵਧਣਾ ਵਧਣਾ ਵੀਰ ਜੀ ਇਹਨਾਂ ਨੇ।
ਬਾਕੀ ਸੋਹਣੀ ਆ, ਹਨਾ।
ਸਾਫ਼ ਹੈ ਵੀਰ ਜੀ, ਸਾਫ਼ ਹੈ, ਜਿੰਨੀ ਸਾਫ਼ ਆ।
ਜੀ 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 ਜੀ,
ਅਜੇ ਆਪਣੇ ਘਰ ਆਣ ਕੇ ਜੀ ਜੂ ਨਹੀਂ ਲਾਇਆ ਥੋੜੀ, ਚਲੋ ਡੰਗਰ ਭੁੱਖੇ ਆ ਤੇ ਜੀ ਤੁਹਾਨੂੰ ਪਤਾ ਨਾਲੇ ਸਵੇਰ ਦਾ ਟਾਈਮ, ਨਾਲੇ ਡੰਗਰ ਵੀ ਜੀ ਜਦੋਂ ਕਿਸੇ ਦੇ ਘਰੋਂ ਆਉਂਦਾ ਨਾ, ਦੋ ਦਿਨ ਜਦੋਂ ਘਰੋਂ ਆਪਾਂ ਕੱਢੀ ਦਾ ਡੰਗਰ ਤੇ ਫਿਰ ਨਹੀਂ ਜੋ ਦੋ ਦਿਨ ਜੀ ਲਾਉਂਦਾ ਡੰਗਰ।
ਹਾਂਜੀ। ਸਵੇਰ ਦਾ ਟਾਈਮ ਆ ਨਾਲੇ, ਹਨਾ। ਜੀ ਹਾਂਜੀ। ਠੀਕ ਹੈ।
ਹੁਣ ਸਾਡੇ ਘਰੇ ਆਏ ਸੀ ਤੇ ਵੀਰ ਵੰਡ ਛੰਡ ਪਾ ਕੇ ਜੀ ਲਵਾਉਣਾ ਇਹਨਾਂ ਦਾ। ਤੇ ਜਦੋਂ ਲੋਕਾਂ ਘਰ ਜਾਂਦੀਆਂ ਤਾਂ ਆਪਣੇ ਭੈਣ ਭਰਾ ਲੈ ਜਾਂਦੇ ਕੋਈ, ਉਹਨਾਂ ਘਰ ਜਾਂਦੀਆਂ ਨਾ ਹਵੇਲੀ 'ਚ ਬੰਨ੍ਹ ਨਹੀਂ ਜਾਂਦੀਆਂ, ਉਹ ਰਾਣਾ ਕਰਦੀਆਂ ਨੇ ਸਾਰੀ ਦਿਹਾੜੀ, ਫਿਰ ਦੁੱਧ ਵੀਰ ਜੀ ਡੰਗਰ ਨੇ ਘਟਦਾ ਹੁੰਦਾ।
ਕਈ ਵਾਰ ਜੀ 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 ਜੀ, ਬਿਲਕੁਲ ਬਿਲਕੁਲ। ਬਾਕੀ ਯਾਰ ਕੁਝ ਗੱਲਾਂ ਸਾਡੇ ਕੋਲ ਪੁੱਛਣ ਵਾਲੀਆਂ ਰਹਿ ਜਾਂਦੀਆਂ, ਤੇ ਗੱਲ ਪਤਾ ਕੀ ਹੈ, ਜਿਹੜੀ ਸਾਡੇ ਕੋਲ ਰਹਿ ਗਈ ਨਾ ਉਹ ਅਗਲੇ ਨੇ ਕਮੈਂਟ 'ਚ ਦੱਸਣੀ ਹੈ।
ਚਲੋ ਵੀਰ ਜੀ ਅਗਲਾ ਫੋਨ ਤੇ ਪੁੱਛ ਲੈ। ਹਾਂਜੀ ਹਾਂਜੀ, ਚਲੋ ਕੋਈ ਨਹੀਂ ਵੀਰ, ਭੈਣ ਭਰਾ ਧੰਨਵਾਦ ਉਹਨਾਂ ਦਾ ਵੀ।
ਜਿਹੜੀ ਚੰਗੀ ਗੱਲ ਆਪਾਂ ਕੀਤੀ ਉਹਦੀ ਸਿਫਤ ਨਹੀਂ ਕਰਨੀ ਜੀ।
ਵੀਰ ਜੀ ਜਿਹੜਾ ਕਮੈਂਟ ਕਰਦਾ ਨਾ ਵੀਰ, ਉਹਦਾ ਵੀ ਧੰਨਵਾਦ ਹੈ, ਕੋਈ ਨਹੀਂ ਚੰਗਾ ਕਰੇ ਕੋਈ ਮਾੜਾ ਕਰੇ ਵੀਰ, ਸਾਨੂੰ ਦੁੱਖ ਕੋਈ ਨਹੀਂ ਇਸ ਚੀਜ਼ ਨਾਲ।
ਨਹੀਂ ਨਹੀਂ, ਆਪਾਂ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਉਹ ਸਾਡੀਆਂ ਕਮੀਆਂ ਦੱਸਦੇ, ਅਸੀਂ ਅੱਗੇ ਤੋਂ ਚੰਗੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਹਨਾ।
ਸਾਡੇ ਲਈ ਵੀਰ ਉਹ ਆਪਾਂ ਉਹ ਕਵਰ ਕਰਾਂਗੇ, ਆਪਾਂ ਉਹ ਕਵਰ ਕਰਦੇ ਹਾਂ ਕਮੀਆਂ ਜਿਹੜੀਆਂ।
ਤੇ ਕਈ ਵਾਰਾਂ ਕੁਝ ਚੀਜ਼ਾਂ ਰਹਿ ਜਾਂਦੀਆਂ ਵਾ ਤੇ ਉਹ ਦੱਸ ਦਿੰਦੇ ਆ, ਭੈਣ ਭਰਾ ਸਿਆਣੇ ਆ।
ਬਿਲਕੁਲ ਬਿਲਕੁਲ, ਧੰਨਵਾਦ ਭੈਣ ਭਰਾਵਾਂ ਦਾ ਵੀਰ ਜੀ।
ਹਾਂ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ 70,000 ਰੁਪਏ ਦਾ।
ਤੇ ਮਾਣ ਤਾਣ ਕਿੰਨਾ ਕਰਨਾ?
ਪਿੰਡਰ ਸਾਹਿਬ 2000 ਦਾ ਕਰਾਂਗੇ।
ਛੋੜ ਹੋ ਜੂਗੀ 68,000 ਚੋਂ 1000 ਕਰਦੇ ਹੋਰ,
ਕਰਦਾ ਪਿੰਡਰ ਸਾਹਿਬ ਮੌਕੇ ਤੇ, ਫਿਰ ਕਰਦਾ ਪਿੰਡਰ ਸਾਹਿਬ ਮੌਕੇ ਤੇ। ਕੋਈ 67,000 ਦੀ ਪਿੰਡਰ ਸਾਹਿਬ ਦੇ ਦਾਂਗੇ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ, ਮੋੜਨਾ ਨਹੀਂਗਾ।
ਕੋਈ ਫੋਨ ਲਾਓ ਦੇ ਦਾਂਗੇ ਪਿੰਡਰ ਸਾਹਿਬ ਦੇ, ਮੋੜ ਦੇ ਨਹੀਂ ਆਪਾਂ ਕਿਸੇ ਨੂੰ।
ਹਾਂ, ਬਾਕੀ
ਬਾਕੀ ਚਵਾਈ ਚੁਈ ਇੱਥੇ ਆਪਣੀ ਪਾਸ ਕਰਕੇ ਖੜੋ, ਇੱਥੇ ਆਏ ਕਿਹੜੀ ਗੱਬਣਿਆ ਇਹਨਾਂ ਰੁਪਈਏ ਦੀ ਨਿਮਾੜ ਕਰੋ ਵੀਰ, ਰੁਪਈਏ ਦੀ ਨਹੀਂ ਹੋਊ ਬਾਤ ਕਰੋ।
ਜੀ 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 ਜੀ, ਥਣਾਂ ਦੀ ਕੋਈ ਬਾਤ ਘੱਟ ਨਹੀਂ ਹੈਗੀ। ਠੀਕ ਹੈ ਜੀ, ਦੂਜੇ ਨੰਬਰ ਵਾਲੀ ਤੋਰੋ ਜੀ।
ਦੂਜੇ ਨੰਬਰ ਵਾਲੀ ਵਿੱਚ ਕੱਟੀ ਗੱਬਣ ਜੇ।
ਅੱਛਾ, ਤੋਕੜ ਗੱਬਣ।
ਹਾਂਜੀ, ਤੋਕੜ ਗੱਬਣ ਕਹਿ ਸਕਦੇ, ਗੱਬਣ ਕਹਿ ਸਕਦੇ ਵੀਰ ਜੀ ਆਪਾਂ, ਕਿਉਂਕਿ ਤੋਕੜ ਕਿਲੋ ਦੁੱਧ ਦੇ ਥੱਲੇ, ਕਿਲੋ 1.5 ਕਿਲੋ ਦੁੱਧ ਦੇ ਹਰਾ।
ਠੀਕ ਆ। ਅੱਛਾ, ਕਿਲੋ ਕੀ ਆ। ਤੇ ਕਿੰਨੇ ਚਿਰ ਦੀ ਗੱਭਣ ਆ?
ਇਹ ਗੱਬਣ ਵੀ 2.5 ਮਹੀਨੇ ਦੀ, 2.5 ਮਹੀਨੇ, 2.5 ਮਹੀਨੇ ਦੀ।
2.5 ਮਹੀਨਿਆਂ ਦੀ।
ਬਾਕੀ ਪਲੀ ਜੰਮੀ ਝੋਟੀ 1.5 ਲੱਖ ਵਾਲੀ ਹੈ।
ਠੀਕ ਆ। ਝੋਟੀ ਆ ਗਏ, ਝੋਟੀ ਆ।
ਕੱਟੀ ਵੀਰ ਜੀ, ਕੱਟੀ ਮੂੰਹੋਂ ਬੋਲਦੀ ਆ ਕੇ।
ਤੇ ਮੈਨੂੰ ਲੱਗਦਾ ਜਿੱਥੋਂ ਤੱਕ ਵੀ ਵਾਲ ਪਿੱਛੇ ਪੂਛ ਤੇ ਨਹੀਂ ਚਿੱਟਾ ਹੈਗਾ, ਮੱਥਾ।
ਨਹੀਂ ਨਹੀਂ, ਜੈਡ ਬਲੈਕ ਵੀਰ, ਜੈਡ ਬਲੈਕ, ਜੈਡ ਬਲੈਕ।
ਅੱਛਾ, ਜੈਡ ਬਲੈਕ ਹੀ ਆ।
ਆਪਾਂ ਅੱਜ ਫੁੱਲਣ ਦਾ ਹੱਕ ਵੀ ਰੱਖਦੇ ਆਪਾਂ, ਆਹ ਵੇਖੋ ਫੁੱਲਣ ਦਾ ਹੱਕ ਵੀ ਰੱਖਦੇ ਆਪਾਂ, ਇੱਕ ਵੀ ਪੂਛ ਵਾਲਾ ਨਹੀਂ ਕਾਲਾ ਹੈਗਾ ਜੀ, ਚਿੱਟੇ ਸਾਰੇ ਕਾਲੇ ਜੇ, ਸਾਰੇ ਚਿੱਟੇ ਵੀਰ, ਚਿੱਟਾ ਇੱਕ ਨਹੀਂ ਹੈਗਾ, ਸਾਰੇ ਕਾਲੇ ਆ।
ਠੀਕ ਆ। ਅੱਛਾ, ਇੱਕ ਵੀ ਕਾਲਾ ਨਹੀਂ ਹੈਗਾ, ਚਿੱਟੇ ਹੀ ਆ ਸਾਰੇ। ਅੱਛਾ, ਚਿੱਟਾ ਨਹੀਂ ਹੈਗਾ।
ਹਾਂਜੀ,
ਠੀਕ ਹੈ, ਕਈ ਵਾਰ ਹੋ ਜਾਂਦਾ ਬੋਲਣ 'ਚ ਭੁਲੇਖਾ ਪੈ ਜਾਂਦਾ।
ਉਹ ਚਲੋ ਵੀਰ ਜੀ ਭੁਲੇਖਾ ਪੈਂਦਾ, ਫਿਰ ਕਿਹੜੀ ਗੱਲ।
ਲਿਆ ਕੱਢ ਵੀਰ ਲੱਡੂ ਵੀਰ ਇਹਨੂੰ ਬਾਹਰ।
ਕੱਢੋ ਵੀਰ ਜੀ ਕੱਢੋ।
ਆਹ ਵੇਖੋ, ਕਰੋ ਚੈੱਕ, ਬਰੀਕੀਆਂ ਝੋਟੀ ਦੀਆਂ ਚੈੱਕ ਕਰੋ।
ਜੈਡ ਬਲੈਕ ਵੇਲੇ ਝੋਟੀ, ਮੱਥਾ ਵੀ ਸੋਹਣਾ ਆ, ਸਾਫ ਹੈ ਝੋਟੀ ਇਹ।
ਆਹ ਵੇਖੋ ਫੇਸ ਕੁਆਲਿਟੀ ਪੂਰੀ ਚੰਗੀ।
ਚੱਲ ਪੁੱਤ,
ਆਹ ਵੇਖੋ ਸੋਹਣੀ ਸੁਨੱਖੀ ਪੂਰੀ ਆ। ਥਣ ਵੇਖੋ ਜੀ, ਚਾਰ ਹੀ ਥਣ ਆ ਇਹਦੇ।
ਜੰਮੀ ਪਲੀ ਵੀਰ ਜੀ, ਪੂਰੀ ਜੰਮੀ ਪਲੀ ਝੋਟੀ
ਤੋਰਾ ਚੈੱਕ ਕਰੋ, ਸ਼ਕੀਨੀ ਆ ਪੂਰੀ ਝੋਟੀ।
ਵੀਰ ਜੀ। ਝੋਟੀ ਜਿਹੜਾ ਸਾਂਭੂਗਾ ਨਾ ਉਹਨੂੰ ਮੁੱਲ ਪਊਗਾ ਝੋਟੀ ਸਾਂਭਣ ਵਾਲੇ ਦਾ ਵੀ।
ਆਹ ਵੇਖੋ ਜੀ, ਆਉਣ ਦੋ। ਸਿੰਗ ਦੀ ਕੁਆਲਿਟੀ ਬੜੀ ਸੋਹਣੀ ਲੱਗੀ ਮੈਨੂੰ, ਬਹੁਤ ਬਹੁਤ ਵਧੀਆ ਸਿੰਗ ਦੀ ਕੁਆਲਿਟੀ ਆ।
ਬਹੁਤ ਸੋਹਣੀ ਵੀਰ ਜੀ, ਬਹੁਤ ਸੋਹਣੀ ਹੈ। ਆਹ ਫੁਲਕਾਰੀ ਲਾ ਕੇ ਖਾ ਮੇਰਾ ਵੀਰ, ਇੱਕ ਝੋਟੀ ਗੁੰਦੀ ਵੀ ਕਿਦਾਂ ਵੇਖ ਮੇਰਾ ਵੀਰ, ਐ ਗੁੰਦੀ ਆੜਤੀ ਸਰਾਣੇ ਵਾਂਗੂ ਕਿ ਨਹੀਂ?
ਲਾ ਦੇ ਲਾ ਦੇ। ਆ ਮੈਂ ਕਹਿੰਦਾ ਕਾਇਮ ਆ ਗਏ ਪੂਰੀ, ਲਿੱਸੀ ਕਿਸੇ ਬੰਨੇ ਹੈ ਹੀ ਨਹੀਂ ਆ। ਗੱਬਣ ਭਾਜੀ ਕਿੰਨੇ ਚਿਰ ਦੀ ਆ?
ਇਹ ਗੱਬਣ ਵੀ 2.5 ਮਹੀਨਿਆਂ ਦੀ ਆ।
2.5 ਮਹੀਨਿਆਂ ਦੀ ਗੱਬਣ ਆ।
ਕੋਈ 2-4 ਦਿਨ ਇੱਧਰ ਉੱਧਰ ਹੋ ਸਕਦੇ ਵੀਰ, ਕੋਈ ਡਾਕਟਰ ਨੇ ਅਲਟਰਾਸਾਊਂਡ ਨਹੀਂ ਫੜਿਆ ਹੁੰਦਾ, ਉਹਨੂੰ ਅਲਟਰਾਸਾਊਂਡ ਲਾਤਾ ਤੇ ਦੱਸਤਾ ਵੀ ਦਿਨ ਵੀ ਇੰਨੇ ਘੰਟੇ ਤੇ ਇੰਨੇ ਮਿੰਟ, ਇਹ ਚੀਜ਼ ਨਹੀਂ ਹੁੰਦੀ।
ਹਾਂ ਹਾਂ,
ਇਹ ਡਾਕਟਰ ਦਾ ਹੱਥ ਆ ਵੀਰ, ਕੋਈ 2 ਦਿਨ 4 ਦਿਨ ਅੰਦਰ ਵੀ ਦੱਸ ਸਕਦਾ, 2 ਦਿਨ 4 ਦਿਨ ਬਾਹਰ ਦੱਸ ਸਕਦਾ ਵੀਰ।
ਠੀਕ ਆ।
ਕੋਈ ਦੋਵਾਂ ਮਹੀਨੇ ਲਾ ਕੇ ਡਾਕਟਰ ਨੇ ਢਾਈਆਂ ਦੇ ਦੋਵਾਂ ਲਾ ਕੇ ਦਿੱਤੇ, ਕੋਈ ਆਪਣੀ ਆਪਣਾ ਚੈੱਕ ਕਰਾਈਆਂ ਵੀਰ, ਆਪਣਾ ਮਾਲ ਚੈੱਕ ਕਰਾਇਆ ਆਪਣਾ।
ਤੁਸੀਂ ਆਪ ਚੈੱਕ ਕਰਾਈ ਆ? ਠੀਕ ਆ।
ਤੇ
ਤੇ ਜਿਹਨੇ ਲੈ ਕੇ ਜਾਣੀ ਆ
ਉਹ ਆਪਣੀ ਚੈੱਕ ਕਰਾ ਕੇ ਇੱਥੇ ਖੜੇ ਵੀਰ, ਮੈਨੂੰ ਕੋਈ ਮਹੀਨੇ ਨੂੰ ਫੋਨ ਕਰੇ ਦੋਵਾਂ ਨੂੰ, ਮੈਨੂੰ ਮੈਂ ਗਰੰਟ ਭਾਈਵਾਲ ਨਹੀਂ ਵੀਰ ਹੈਗਾ, ਤੁਹਾਡੀ ਵੀਡੀਓ ਮੈਂ ਕਹਿਣ ਡਿਆ ਤੇ ਬਾਈ ਤੁਹਾਡੀ ਵੀਡੀਓ ਵਿਖਾ ਕੇ ਅਗਲੇ ਨੇ ਕਹਿਣਾ ਵੀਰ ਆਹ 2 ਮਹੀਨੇ ਨਿਕਲੀ।
ਉਹਨੂੰ ਵੀ ਬੇਨਤੀ। ਠੀਕ ਆ ਭਾਜੀ, ਗੱਲ ਜਿਹੜੀ ਤੁਸੀਂ ਕੀਤੀ ਆ ਨਾ, ਇਹ ਗੱਲ ਨਾਲ ਆਪਾਂ ਤੁਹਾਡੀ ਨਾਲ ਸਹਿਮਤ ਆ।
ਇੱਥੇ ਮੈਂ ਵੀ ਇੱਥੇ ਵੀ ਭਾਈਵਾਲ ਜੇ, ਮੈਂ ਇੱਥੇ ਗਰੰਟੀ ਆਪਣੇ ਕਿੱਲੇ ਦਊਂਗਾ, ਕਿੱਲੇ ਚੈੱਕ ਕਰਾ ਕੇ ਦੇ ਦੇ, ਫਿਰ ਮੈਂ ਗਰੰਟੀ ਹੈਗਾ, ਮੈਂ ਗਰੰਟੀ ਨਹੀਂ ਹੈਗਾ। ਭਾਵੇਂ ਮੇਰੀ ਲਭਾ ਜਾ ਕੇ ਜਾਂਦੇ ਹੋਏ ਘਰ ਸੂਪੇ ਕੋਈ ਕਰੇ, ਮੈਂ ਨਹੀਂ ਕਰੂ ਮੇਰੇ ਹੈਗਾ, ਮੈਂ ਜ਼ਿੰਮੇਵਾਰ ਆਪਣੇ ਕਿੱਲੇ ਦਾ ਜੇ।
ਠੀਕ ਹੈ ਵੀਰ ਜੀ।
ਠੀਕ ਆ।
ਇਹ ਗੱਲ 'ਚ ਬਾਈ ਤੁਸੀਂ ਬੋਲਣਾ ਵੀਰ ਜੀ, ਤੁਸੀਂ ਵੀਰ ਜੀ ਮੱਝ ਦਿੱਤੀ ਸੀ ਵੀਰ ਜੀ ਤੁਹਾਨੂੰ 15 ਦਿਨਾਂ।
ਉਹ ਮੈਂ ਵੀ ਕੋਈ ਗੱਲ ਦੱਸਣ ਲੱਗਾ, ਮੇਰੀ ਵੀ ਸੁਣ ਲਾ ਤੂੰ, ਪਤਾ ਨਹੀਂ ਕਿਹੜੀ ਰੀਲ ਪਾ ਲਈ ਹੈ, ਮੇਰੀ ਸੁਣਦਾ ਹੀ ਨਹੀਂ।
ਸੁਣਾਓ ਵੀਰ ਜੀ, ਸੁਣਾਓ, ਤੁਸੀਂ ਸੁਣਾਓ, ਸੁਣਾਓ।
ਮੈਂ ਗੱਲ ਤੈਨੂੰ ਇਹ ਦੱਸਣ ਲੱਗਾ ਵਾਂ ਵੀ ਜਾਨਵਰ ਹੈ, ਜਾਨਵਰ ਦੀ ਸਾਹ ਵਾਲੀ ਚੀਜ਼ ਹੈ, ਕੋਈ ਪਤਾ ਨਹੀਂ।
ਸਾਹ ਵਾਲੀ ਚੀਜ਼ ਹੈ ਵੀਰ ਜੀ।
ਸਾਡੇ ਤਾਏ ਦਾ ਪੁੱਤ ਆ, ਚੰਗੀ ਭਲੀ ਝੋਟੀ ਉਹਦੀ ਬਣੀ ਗੱਬਣ, 7 ਮਹੀਨਿਆਂ ਦੀ ਨੇ ਬੱਚ ਸੁੱਟਤਾ ਉਹਦੇ ਨੇ, ਉਹਦੀ ਝੋਟੀ ਖਰਾਬ ਹੋ ਗਈ।
ਚਲੋ ਉਹ ਤੇ ਖਰਾਬ ਹੋ ਗਈ।
ਇਹ ਚੀਜ਼ ਕੋਈ ਪਤਾ ਨਹੀਂ ਲੱਗਦਾ ਕੀ ਕਿੱਥੇ ਕਿੰਨੇ ਗਰਮ ਚੀਜ਼ ਪਾ ਦੇਣੀ ਉਹਨਾਂ ਨੂੰ। ਉਹਨਾਂ ਦੀ ਖੁਰਲੀ 'ਚ ਕੋਈ ਗਰਮ ਰੋਟੀਆਂ ਸੁੱਟ ਗਿਆ ਸੀ, ਕਿਸੇ ਦੇ ਘਰ ਭੋਗ ਸੀ, ਉਹ ਰੋਟੀਆਂ ਸੁੱਟ ਗਿਆ, ਝੋਟੀ ਖਾ ਗਈ ਰੋਟੀਆਂ, ਤੇ ਉਹਦਾ ਕਰਕੇ ਉਹ ਝੋਟੀ ਸੁੱਟ ਗਈ ਬੱਚ, ਉਹ ਖਰਾਬ ਹੋ ਗਈ ਆ ਝੋਟੀ।
ਠੀਕ ਹੈ, ਫਿਰ ਤੇਰਾ ਭਲਾ ਜੀ। ਵੀਰ ਜੀ ਵੇਖੋ, ਜਿਹਨੇ ਆਪਣੇ ਤੋਂ ਖੜਨੀ ਨਾ, ਉਹਨੇ ਆਪਣੇ ਵੇਖਣਾ ਵੀ ਆਪਾਂ ਇਹ ਤੋਂ ਜਾਈ ਸੇਵਾ ਕਰੀਏ, ਤੇ ਸੇਵਾ ਕਰਨ ਚੱਕਰ ਚ ਉਹਨੂੰ ਰਗੜਿਆ ਜਾਣਾ,
ਹਾਂ, ਨਾ ਗਰਮ ਚੀਜ਼ ਪਾਊਗਾ ਕੋਈ ਤੇ ਫੇਰ ਕੰਮ ਖਰਾਬ ਹੋ ਜਾਂਦਾ, ਕਿਉਂ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ, ਕਈਆਂ ਭੈਣ ਭਰਾਵਾਂ ਨੂੰ ਨਹੀਂ ਪਤਾ ਲੱਗਦਾ।
ਕੰਮ ਖਰਾਬ ਹੋਊਗਾ। ਬਾਕੀ ਵੀਰ ਜੀ ਝੋਟੀ ਨਾ ਵੇਖੋ, ਆਹ ਵੇਖੋ ਜਿਹੜੀ ਚੀਜ਼ ਝੋਟੀ ਪਿੱਠ ਪੁੜਾ ਵੇਖੋ ਕਿੱਥੇ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ
ਇਹ ਝੋਟੀ ਚਲੋ ਆਪਾਂ ਕਹਿੰਦੇ ਨਹੀਂ ਵੀਰ, ਅਗਲੇ ਨੇ ਆਪਣੀ ਸਾਂਭ ਵੇਖਣੀ ਆ। ਇਹ ਝੋਟੀ ਜੇ ਉਹ 1.5 ਲੱਖ ਦੀ ਨਾ ਵਿਕੇ ਫਿਰ ਫਾਇਦਾ ਕੀ ਝੋਟੀ ਸਾਂਭਣ ਦਾ?
ਜੀ। ਬਾਬਾ ਮਿਹਰ ਕਰੇ, ਅਗਲਾ ਚੰਗੀ ਸੰਭਾਲ ਕਰੇ ਤੇ ਚੰਗੀ ਕੀਮਤ ਮਿਲ ਸਕਦੀ ਹੈ ਜੀ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਮਿਲੂਗੀ।
ਤੇ ਹੁਣ ਮੁੱਲ ਕਿੰਨਾ ਕਰਨਾ ਜੀ?
ਹੁਣ ਮੁੱਲ ਵੀਰ ਜੀ 45,000 ਰੁਪਈਆ
ਠੀਕ ਆ। ਮਾਣ ਤਾਣ ਕਿੰਨਾ ਕਰਨਾ?
ਵੀਰ ਜੀ, 1000 ਨਹੀਂ 2000 ਨਹੀਂ, ਇਕੱਠਾ 5000 ਛੱਡਾਂਗੇ ਆਪਾਂ। 40,000 ਝੋਟੀ ਦੀ, 40,000 ਝੋਟੀ ਦੋ।
40,000 ਦੀ। ਬਾਕੀ ਆ ਕੱਦ ਕਾਠ ਤੁਸੀਂ ਝੋਟੀ ਦਾ ਚੈੱਕ ਕਰ ਲਓ।
ਕੱਦ ਕਾਠ ਫੁੱਲ ਹੈ ਵੀਰ ਜੀ, ਆਖੋ
ਆ ਮੱਝ ਦੇ ਪਰਲੇ ਬੰਨੇ ਵੀ ਉੱਚੀ ਦੀਂਦੀ ਆ।
ਉੱਚੀ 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 ਵੀਰ ਜੀ, ਉੱਚੀ ਆ, ਫੁੱਲ ਵੱਡੀ ਝੋਟੀ ਵੀਰ, ਫੁੱਲ ਵੱਡੀ ਆ
ਆਹ ਵੇਖੋ ਜੀ ਕੱਦ ਤੁਸੀਂ ਆਹ ਚੈੱਕ ਕਰ ਲਓ ਵੀ ਮੱਝ ਦੇ ਪਰਲੇ ਬੰਨੇ ਉੱਚੀ ਦੀਂਦੀ ਆ, ਪੂਰੀ ਐ ਕਾਇਮ ਆ ਝੋਟੀ।
ਵੀਰ। ਪਤਾ ਕੀ ਆ, ਇਹ ਇਹਦੀ ਮਾਂ ਹੀ ਹਰਿਆਣੇ ਦੀ ਵੀਰ ਜੀ,
ਫੇਸ ਕੁਆਲਿਟੀ ਇੱਕ ਵਾਰ ਚੈੱਕ ਕਰ ਲਓ ਜੀ। ਹਾਂਜੀ ਦੱਸੋ ਜੀ।
ਇਹਦੀ ਵੀਰ ਮਾਂ ਹੀ ਹਰਿਆਣੇ ਚੋਂ, ਉਹਦੇ ਮਗਰ ਕੱਟੀ ਆਈ ਸੀ।
ਅੱਛਾ ਠੀਕ ਆ, ਠੀਕ ਆ ਜੀ,
ਇਹ ਉਹਨਾਂ ਘਰ ਦੀ ਕੱਟੀ ਵੀਰ, ਇਹ ਆਪਾਂ ਉਹਨਾਂ ਕੋਲ ਕੱਲ੍ਹ ਲਿਆਏ ਵੀਰ ਕੋਲ।
ਠੀਕ ਆ ਜੀ,
ਇਹ ਆਈ ਫਰੀਦਕੋਟੋਂ ਮੱਝ, ਇਹ ਫਰੀਦਕੋਟੋਂ ਲੈ ਰਹੀ ਆਈ ਜੀ।
ਠੀਕ ਆ ਜੀ, ਸਹੀ ਆ।
ਹਾਂਜੀ ਕਰਦਾ ਵੀਰ ਜੀ, ਕਰਦਾ ਕੋਈ ਕੋਈ ਨਹੀਂ ਵੀਰ ਜੀ, ਕਰਦਾ, ਫੋਨ ਕਰੇ।
40,000 ਦੀ ਛੋਟ ਹੋ ਜਾਊਗੀ, ਕਿੰਨੀ ਕਰ ਦੇਗਾ? ਕਰ ਦਈਏ 500।
ਉਹ ਫੋਨ ਕਰੇ 500 ਨੂੰ ਛੱਡਿਆ ਜੀ, ਕੀ ਪਤਾ ਕਿੱਥੇ ਦੇ ਦੇਣੀ ਆ।
ਹਾਂ
ਫੋਨ ਕਰੇ ਸਹੀ ਕੋਈ,
ਫੋਨ ਲਾ ਲੈ, ਚੈੱਕ ਪਾਸ ਕਰਾਵੇ ਆਪਣੇ।
ਚੈੱਕ ਪਾਸ ਕਰਾਏ, ਛੋਟ ਛਾੜ ਦੀ ਨਹੀਂ ਗੱਲ ਕੋਈ ਹੈਗੀ, ਆਪਣੀ ਚੈੱਕ ਕਰਾ ਖੜੇ ਇੱਥੇ,
ਠੀਕ, ਪਸੰਦ ਹੋਵੇ ਆ ਕੇ ਚੈੱਕ ਕਰਾ ਲੈ।
ਆਪਣੀ ਚੈੱਕ ਕਰਾ ਖੜੇ,
ਆਪਣਾ ਡਾਕਟਰ ਲਿਆਉਣਾ ਆਪਣਾ ਲੈ ਆਵੇ।
ਆਪਣਾ ਲਿਆਉਣਾ ਸਾਡਾ ਲਿਆਉਣਾ।
ਤੁਹਾਡਾ ਡਾਕਟਰ ਜਦੋਂ ਵੀ ਤੁਹਾਡਾ ਡਾਕਟਰ ਵੀ ਚੈੱਕ ਕਰਦਾ ਨਾ, ਉਹਦੀ ਵੀ ਵੀਡੀਓ ਬਣਾ ਕੇ ਆਪਣੇ ਫੋਨ 'ਚ ਲਾ ਲੈ ਜੀ।
ਹਾਂਜੀ ਉਹਦੀ ਵੀਡੀਓ ਬਣਾ ਲੈ। ਮੈਂ ਇੱਥੇ ਗਰੰਟੀ ਹੈ, ਮੇਰਾ ਭਾਈ ਵਾਲੇ ਮੈਂ ਇੱਥੋਂ ਦਾ ਜੇ ਵੀਰੇ, ਕਿਸੇ ਵੀ ਗੱਬਣ ਦਾ ਭਾਈ ਵਾਲੇ ਮੈਂ ਇੱਥੋਂ ਦਾ ਜੇ।
ਠੀਕ ਆ।
ਛੱਡੋ ਇਧਰ ਮੱਝ ਕੋਲ ਗਾਂ ਕੋਲ।
ਤੇ ਗਾਵਾਂ ਦਿਖਾ ਦਈਏ ਹਨਾ, ਦੂਜੀਆਂ ਦੋ ਹੋਰ ਤੋਕੜਾਂ ਗੱਭਣਾਂ।
ਹੁਣ ਵੀਰ ਜੀ ਆਪਾਂ ਗਾਵਾਂ ਵਿਖਾ ਦਈਏ। ਨਹੀਂ ਵੀਰ ਜੀ, ਤੋਕੜਾਂ ਗੱਭਣਾਂ ਦੋ ਮੱਝਾਂ ਹੋਰ ਹੈਗੀਆਂ ਜੀ।
ਠੀਕ ਆ। ਤੇ ਆੜੀ ਆ ਗੱਬਣ ਆ ਕਿ ਸੂਈ ਆ?
ਨਹੀਂ ਨਹੀਂ ਵੀਰੇ, ਤੋਕੜੀ ਤੋਕੜ, ਬੱਚਾ ਮਰ ਗਿਆ ਆਪਣੇ ਘਰੇ, ਬੱਚਾ ਮਰਿਆ ਦਾ, ਆਪਾਂ ਤੋਕੜ ਦੇਵਾਂਗੇ ਆਪਾਂ ਵੀਰੇ।
ਤੋਕੜਿਆ ਏ। ਅੱਛਾ, ਤੋਕੜਾਂ ਦੇ ਭਾਅ ਹੀ ਦੇਣੀ ਆ।
ਤੋਕੜ ਦੇਣੀ, ਤੋਕੜਾ ਤੋਕੜਾ ਭਾਣੀ ਤੋਕੜ ਦੇਣੀ ਆਪਾਂ।
ਠੀਕ ਆ, ਆ ਜਾਓ, ਜਾਣ ਦੋ। ਸਾਹੀਵਾਲ ਆ ਜੀ। ਆਹ ਵੇਖੋ, ਬਹੁਤਾ ਜ਼ਿਆਦਾ ਵੱਡਾ ਕੱਦ ਨਹੀਂਗਾ, ਨਿੱਕਾ ਜਿਹਾ ਕੱਦ ਆ ਇਹਦਾ।
ਬਿਲਕੁਲ ਨਿਗਾਹ ਕੱਢ ਲਈ ਬੱਚੀਆਂ ਦਾ।
ਆਹ ਵੇਖੋ, ਕਰੋ ਚੈੱਕ। ਬਾਕੀ ਥਾਣ ਸੋਹਣੇ ਲੱਗੇ ਆ ਜੀ, ਥਾਣ ਦੀ ਕੁਆਲਿਟੀ ਚੰਗੀ ਆ।
ਬਾਕੀ ਥਾਣ ਥੂਣ ਹਵਾਨਾ ਹੁਣਾ ਵਿਖਾ ਦੇ ਮੇਰਾ ਵੀਰ।
ਦੁੱਧ ਕਿੰਨਾ ਭਾਜੀ ਇਹਦੇ ਕੋਲ?
ਦੁੱਧ ਵੀਰ 8 ਕਿਲੋ ਆ, 6 ਕਿਲੋ ਕਰਕੇ ਲੈ ਜਾਏ ਕੋਈ ਵੀਰ।
ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਦੁੱਧ 8 ਕਿਲੋ। ਮੁੱਲ ਵੀਰ ਜੀ 17,000 ਰੁਪਈਆ।
ਮਾਣ ਤਾਣ।
ਕਿੰਨਾ ਕਰ ਦਈਏ?
ਜਾਣ ਦੀ 14 ਦੀ।
ਪਿੰਡ ਸਾਹਿਬ 13,000 ਦੇਵਾਂਗੇ ਆਪਾਂ।
12 ਦੀ ਜਾਣ ਦੇ।
ਫੋਨ ਕਰੇ ਕੋਈ ਦੇ ਦਾਂਗੇ ਫਿਰ ਵੀਰ, ਜਦੋਂ ਆਪਾਂ ਸਾਈਆਂ ਲਾਉਣ ਡਏ ਪਏ ਫਿਰ ਲਾਈਆਂ ਡਾ ਡਾ ਫੋਨ ਲਾ।
ਲਓ ਵੀ ਫੋਨ ਲਾ ਲਿਓ। ਦੁੱਧ ਕਿੰਨਾ?
ਦੁੱਧ ਵੀ 6 ਕਿਲੋ ਕਰਕੇ ਦਊਂਗਾ ਮੈਂ।
12 ਦੀ ਕਿੰਨੇ? 12 ਦੀ ਕਿਹਾ ਵਾ?
ਹਾਂਜੀ, 13 ਦੀ ਤੁਸੀਂ ਕਹਿਣਾ, ਮੈਂ 12 ਦੀ ਕਹਿਣਾ, 12 ਦੀ ਦੇ ਦੇ ਵੀਰ।
11,000 ਦੀ ਜਾਣ ਦੇ, ਛੋੜ ਕਰੀ ਭਾਵੇਂ ਨਾ ਕਰੀ।
ਚਲੋ ਠੀਕ ਹੈ ਭਿੰਡਰ ਸਾਹਿਬ, ਦੇ ਦਾਂਗੇ।
ਆ ਅਗਲੀ ਆਉਣ ਦੇ।
ਅਗਲੀ ਆਉਂਦੇ, ਇਹ ਭਰਾ ਦਾ ਪਿਆਰ ਹੈ।
ਚਲੋ ਜਾਣ ਦੋ ਜੀ। ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਈ 6-7 ਕਿਲੋ ਹੈਗਾ ਦੁੱਧ।
7 ਕਿਲੋ ਦੁੱਧ।
ਹਾਂਜੀ, 7 ਕਿਲੋ ਲਾ ਕੇ ਚਲੋ ਤੁਸੀਂ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ। ਇਹਦੇ ਵੀਰ ਜੀ ਮਗਰ ਦਾ ਤਿੱਲੜ ਜੇ ਧਾਰਾਂ ਆਉਂਦੀਆਂ ਵਾ, ਕੋਈ 10-15 ਧਾਰਾਂ ਆਉਂਦੀਆਂ ਵਾ, ਪਰ ਤਿੱਲੜ ਕਰਕੇ ਦਵਾਂਗੇ ਆਪਾਂ ਵੀਰ ਜੀ।
ਸੁਣ, ਅੱਛਾ ਮਗਰ ਠੀਕ ਆ, ਠੀਕ ਆ।
ਹਾਂਜੀ।
ਜਾਣ ਦੇ ਵੀਰ। ਬਣੀ ਆ ਵੀਰ ਜੀ?
ਇਹਨੂੰ ਬਣੀ ਨੂੰ ਵੀਰ ਜੀ 1 ਮਹੀਨਾ ਤੇ ਕੋਈ 5-7 ਦਿਨ ਹੋ ਗਏ ਜੀ।
ਤੋਕੜ ਕਹਿ ਕੇ ਦੇਣੀ ਆ ਆਪਾਂ, ਗੱਬਣ ਨਹੀਂ ਦੇਣੀ।
ਤੋਕੜ ਤੋਕੜ ਵੀਰ, ਆਪਾਂ ਗੱਭਣ ਥੋੜੀ ਕਹਿ ਕੇ ਦੇਣੀ ਆ।
ਥਣ ਥਣ ਸੋਹਣੇ ਆ ਬਾਕੀ, ਚਾਰੇ ਥਣ ਸੋਹਣੇ ਆ।
ਥਣ ਬਹੁਤ ਸੋਹਣੇ ਵੀਰ ਜੀ, ਬਾਕੀ ਤਿੰਨ ਵੀ ਤਾਂ ਥਣ ਘੱਟ ਜੇ, ਇੱਕ ਘੱਟ ਆ ਵੀਰ ਉਹਦਾ, ਚਲੋ ਘੱਟ ਨਾ।
ਬਾਕੀ ਇਹ ਆ ਵੀ ਇੱਕ ਥਣ ਥੋੜਾ ਉੱਚਾ ਵਾ, ਬਹਿਣੀ ਵਾਲਾ ਬੰਨਾ ਥੋੜਾ ਜਿਹਾ ਉੱਚਾ ਵਾ ਤੇ ਉਹ ਘੱਟ ਆ ਧਾਰਾਂ।
ਹਾਂਜੀ ਹਾਂਜੀ, ਘੱਟ ਆ।
ਆਹ ਵੇਖੋ, ਚੈੱਕ ਕਰੋ, ਲੇਵਾ ਬਹੁਤ ਸੋਹਣਾ ਤਿਆਰ ਕੀਤਾ ਵਾ।
ਬਾਕੀ ਹੈ ਠੰਡੀ ਵੀਰੇ, ਲੱਤਾਂ ਤਾਂ ਨਹੀਂ ਮਾਰਨ ਵਾਲੀ ਹੈਗੀ ਤਾਂ
ਆਹ ਵੇਖੋ, ਠੀਕ ਆ, ਜਾਣ ਦੋ।
ਠੰਡੀ ਤਾਂ ਪਾਣੀ ਪੀਂਦਾ।
ਤੇ ਸੱਜਰ ਨੇ ਵੀਰ ਜੀ ਦੁੱਧ ਕਿੰਨਾ ਕੁ ਚਵਾਇਆ ਨੇ?
ਸੱਜਰ ਆਪਾਂ ਕਿਹੜੀ ਵੀਰ ਚੋਈ ਹੈ, ਸਾਨੂੰ ਕੀ ਪਤਾ।
ਠੀਕ ਆ,
ਸੱਜਰ ਜਦੋਂ ਮੈਂ ਲਿਆ ਨਾ ਤੇ ਮੈਂ 13-14 ਕਿਲੋ ਕਰਕੇ ਲਿਆਇਆ, ਤੇ ਹੁਣ ਨਹੀਂ ਮੈਨੂੰ ਪਤਾ, ਹੁਣ ਦੁੱਧ 6 ਹੀ ਕਿਲੋ ਦੇ ਥੱਲੇ।
ਹਾਂ ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ ਵੀ ਕਰ ਰਹੀ ਉਹਦੇ ਨਹੀਂ 15,000 ਹੀ,
ਦੋਗੇ ਕਿੰਨੇ ਦੀ?
ਜਿੱਥੇ ਕਹਾਂਗੇ ਭਿੰਡਰ ਸਾਹਿਬ ਦੇ ਦਾਂਗੇ, ਕੋਈ ਗੱਲ ਨਹੀਂ।
ਜਾਣ ਦੇ 12,000 ਦੀ।
ਉਹ ਲੈ ਜਾ, ਇਹ ਲੈ ਜਾ, ਜਿਹੜਾ ਮਰਜ਼ੀ ਲੈ ਜਾ ਵੀਰ।
ਜੋੜੀ ਲੈ ਗਿਆ ਕੋਈ, ਉਹਦੇ ਚ 2000 ਰੁਪਈਆ ਹੋਰ ਛੋੜ।
ਯਾਰ ਹੋਰ ਘੱਟ ਕਰ ਦੇ।
ਵੀਰ ਜੋੜੀ 20,000 ਦੀ।
ਜੋੜੀ 20,000 ਦੀ।
ਉਹ ਵੀਰ ਨੇ ਭਰਾ ਉੱਠ ਕੇ ਸਪੈਸ਼ਲ ਆਇਆ, ਜੋੜੀ 20,000 ਦੀ। ਕਿ ਵੀਰ ਹੋਰ ਕਰਾਉਣਾ ਕੋ
ਲਓ,
ਇਹ 9000 ਦੀ ਜਾਣ ਦੇ, ਹਾਂ ਨਾ ਇਹ 9 ਦੀ।
ਵੀਰ 18 ਦੀ ਜੋੜੀ, 18 ਹੀ ਜੋੜੀ ਨੂੰ ਉਦਾਂ 11 11,000 ਦੀਆਂ ਜੀ, ਜੋੜੀ 18,000 ਦੀ।
ਲਓ ਜੀ, ਜੋੜੀ ਨੂੰ 18, ਉਦਾਂ ਨੂੰ ਉਦਾਂ 11,000। ਠੀਕ ਆ, ਬਾਕੀ ਫੋਨ ਲਾ ਲੇ ਕੋਈ।
ਜੇ ਕੋਈ ਕੱਲੀ ਲਊ ਫਿਰ 10,000 ਦੀ।
ਠੀਕ ਆ। ਲਓ ਜੀ, ਆ ਗਿਫਟ ਹੀ ਆ ਹੈ।
ਇਹ ਗਿਫਟ ਦੇਣੇ ਵੀਰ ਜੀ, ਇਹ ਗਿਫਟ ਦੇਣੇ, ਗਿਫਟ ਹੀ ਕੇ
ਠੀਕ ਆ। ਤੇ ਬਾਕੀ ਪਹੁੰਚ ਵੀ ਕਰ ਦੂਗਾ ਵੀਰ ਕੋਈ। ਲੈ ਜੇ ਕਿਸੇ ਨੇ ਕਰੋ, ਨਹੀਂ ਨਹੀਂ, ਆਪਣਾ ਸੌਦਾ ਕਰ ਲਿਓ, ਉਸ ਹਿਸਾਬ ਨਾਲ ਪਹੁੰਚ ਦੇ ਪੈਸੇ ਲੈ ਲਈ।
ਪਹੁੰਚ ਕਰਦਾ ਕਰਦਾ ਵੀਰ ਜੀ, ਪਹੁੰਚ ਪਹੁੰਚ ਵਿੱਚ ਨਹੀਂ ਜਾਣੀ, ਪਹੁੰਚ ਵੱਖਰੀ ਹੋਣੀ ਜੇ। ਹਾਂ ਹਾਂ, ਇਹ ਨਹੀਂ ਕੋਈ ਵੀਰ ਕਵੇ ਵੀ ਵਿੱਚ ਪਹੁੰਚ ਪਹੁੰਚ ਨਹੀਂ ਵੀਰ ਵਿੱਚ ਹੋਣੀ।
ਠੀਕ ਆ। ਅਗਲੀ ਲੈ ਲੱਡੂ ਵੀਰ। ਉਹ ਅਗਲੀ ਕੋਲ ਦੁੱਧ ਕਿੰਨਾ?
ਅਗਲੀ ਕਿਉਂ ਜੀ 10 11 ਕਿਲੋ ਦੁੱਧ ਹੋਊਗਾ।
10 11 ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਲੈ ਆ ਲੱਡੂ ਵੀਰ ਉਹਨੂੰ ਵੀ।
ਲੱਡ ਖੋਲੀਆਂ ਬਹੂ ਓਏ।
ਆਹ ਵੇਖੋ, ਕਰੋ ਚੈੱਕ ਜੀ। ਦੁੱਧ ਕਿੰਨਾ ਵੀਰ ਇਹਦੇ ਕੋਲ?
ਦੁੱਧ 10 11 ਕਿਲੋ ਵਿੱਚ ਦੇ।
10 ਤੋਂ 11 ਕਿਲੋ ਤੇ ਚੰਗੀ ਸੋਹਣੀ ਹੈ, ਕੈਮ। ਆਹ ਵੇਖੋ, ਥਣ ਬੜਾ ਚੰਗਾ ਲੱਗਾ ਜੀ। ਬੱਚਾ ਹੈਗਾ ਵੀਰੇ ਦਾ?
ਹੈਗਾ ਵੀ ਜੀ, ਹੈਗਾ ਬੱਚਾ, ਹੈਗਾ ਤਾਜ਼ਾ ਬੱਚਾ ਜੀ।
ਸੂਆ
ਸੂਆ ਵੀਰ ਜੀ 15 20 ਦਿਨਾਂ ਦਾ ਹੋਊਗਾ।
15-20 ਦਿਨਾਂ ਦਾ ਸੂਆ।
ਹਾਂਜੀ ਹਾਂਜੀ।
ਆ ਜਾਓ।
ਬਾਕੀ ਥਣ ਦੀਆਂ ਨਾੜਾਂ ਨੂੜਾਂ ਵਿਖਾ ਦੇ ਕਰਾਂ ਵੀਰ।
ਥਣ ਬੜੇ ਸੋਹਣੇ ਲੱਗੇ ਆ।
ਨਾੜਾਂ ਨੂੜਾਂ ਵਿਖਾ ਬਹਾਨੇ ਦੀਆਂ ਕਰਾਂ ਵੇਖ ਕੁੜੀ, ਗੁਲਾਬੀ ਨਾੜਾਂ ਨਿਕਲਿਆ ਵਿੱਚ।
ਹਾਂਜੀ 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 ਥਾਣ।
ਉਹ ਗਿਆਨ ਵੀ ਦੱਸਦਾ ਹੀ ਆਂਦਾ ਨਾੜਾਂ ਐ ਬੰਨਣੀ ਆ, ਸੋਹਣੀ ਵੀ ਕਹਿੰਦਾ ਐ ਬੰਨੇ ਆ, ਉਹ ਆਂਦਾ ਨਹੀਂ ਉਹ ਬੰਨੇ ਆ, ਉਹਨੂੰ ਭੁਲੇਖਾ ਲੱਗ ਗਿਆ ਸੀ, ਉਹਦੀ ਨਾੜਾਂ ਲੱਭਦੇ ਰਹਿ ਗਏ ਵੇ।
ਠੀਕ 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 ਠੀਕ। ਨਹੀਂ, ਉਹਦੇ ਕੋਲ ਇੱਕ ਵੈੜ ਆ, ਉਹ ਦੱਸਦਾ ਵੀ ਨਾੜੀ ਦੁੱਧ ਆ ਉਹਦੇ।
ਉਹ ਨਾੜੀ ਦੁੱਧ ਵੀਰ ਕਰਮਾਂ ਵਾਲੀਆਂ ਦਿੰਦਾ ਕਿਤੇ ਵਿਖਾਵੇ ਵਾਲੀ ਧਰਕ ਹੋ ਜਾਂਦੀ ਆ।
ਠੀਕ। ਹਾਂ, ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਵੀ ਜਿਹਦਾ 35,000 ਰੁਪਈਆ,
ਜੈ ਜੈ ਕਰ ਮੇਰਾ ਭਰਾ।
32,000 ਦੇ ਦਾਂਗੇ ਜੀ,
30,000 ਚੋਂ ਕਿੰਨੇ ਛੱਡੇਗਾ?
100 ਰੁਪਈਆ।
ਲਓ ਜੀ, ਬਾਕੀ ਫੋਨ ਲਾ ਲੇ ਕੋਈ ਭੈਣ ਭਰਾ, ਜਿੰਨਾ ਜੀ ਕਰਦਾ ਉਨੀ ਛੋਟ ਕਰਾ ਲੇ, ਨਾ ਕਿਸੇ ਨੂੰ ਨਹੀਂ ਕਰਨੀ, ਵੀਰ ਨੇ ਦੇ ਦੇਣੀ ਹੈ।
ਲਿਆ ਯਾਰ ਬੱਚੀ ਲਿਆ, ਵੱਛੀ ਲਿਆ, ਵੱਛੀ ਮੇਰਾ ਬੁਲਬੁਲ ਦਾ ਬੱਚਾ ਲਿਆ।
ਲੱਡੂ ਵੀਰ ਦੂਜੀ ਵੀ ਲਿਆ ਖੋਲ ਕੇ। ਐਤਵਾਰ ਅੱਜ ਸ਼ਾਮਾਂ ਤੱਕ ਵੀਰ ਨੂੰ ਆ ਕੇ ਮਿਲ ਲਿਓ, ਕੋਈ ਪਤਾ ਨਹੀਂ ਦਲੇਰ ਹੋਇਆ ਜੀ, ਪਤਾ ਨਹੀਂ ਵੀ ਕਿੰਨੀ ਛੋਟ ਕਰਦੇ। ਆਹ ਵੇਖੋ ਅੱਗੇ ਵੀਰ ਜੀ, ਇਹਦੇ ਕੋਲ ਦੁੱਧ ਕਿੰਨਾ?
ਕਿਹੜਾ 10,000 ਨਹੀਂ ਇਹਦੇ ਕੋਲ ਵੀ 10,000 ਕਿਲੋ ਹੋਊਗਾ।
10 ਤੋਂ 11 ਕਿਲੋ ਦੁੱਧ, ਕੱਦ ਪੂਰਾ ਵੱਡਾ, ਥਣ ਬੜਾ ਚੰਗਾ ਲੱਗਾ ਇਹਨੂੰ। ਆਹ ਵੇਖੋ ਜੀ, ਬੇਲ ਵੀ ਕਾਫੀ ਲੰਮੀ ਆ, ਵੱਡੇ ਕੱਦ ਦੀ ਮਾਲਕ ਆ। ਦੁੱਧ ਵੀਰ ਉਹ ਦੱਸੀ ਜਿਹੜਾ ਚਵਾ ਕੇ ਦੇਣਾ ਵਾ।
ਵੀ ਜਿਹੜਾ ਚੋਕੇ ਖੜਨਾ ਤੂੰ 2 ਵਜੇ ਮੈਂ ਚਵਾ ਕੇ ਨਹੀਂ ਦੇਣਾ, ਚਵਾ ਤੇ ਮੈਂ ਦਊਂਗਾ 13 ਚਵਾ ਦੂੰਗਾ ਹਨਾ, ਤੇ ਜੇ ਚੋਕੇ ਖੜਨਾ ਤਾਂ 2 ਹੋਊਗਾ।
ਅੱਛਾ, ਠੀਕ ਆ, ਬਿਲਕੁਲ ਬਿਲਕੁਲ ਠੀਕ ਆ।
ਹਾਂ
ਚੋ ਕੇ ਖੜੇ ਭੈਣ ਭਰਾ ਕੇ,
ਆ ਵੀਰ ਚਵਾ ਕੇ ਨਹੀਂ ਦੇਣਾ ਮੈਂ, ਵੀਰ ਨੇ ਚੋਕੇ ਖੜਨਾ ਇਹ ਲੈਣੀ ਆ।
ਜਦੋਂ ਦੋ ਟਾਈਮ ਚੋ ਕੇ ਖੜੀ ਨਾ ਕਿਸੇ ਨੇ, ਮੁੜ ਕੇ ਤੈਨੂੰ ਲਾਂਭਾ ਨਹੀਂ ਉਹ ਦੇਣਾ। ਕਿਉਂ?
ਵੀਰ ਮੈਂ ਲਾਮਾ ਉਦੋਂ ਨਹੀਂ ਲੈਣਾ, ਭਾਵੇਂ ਮੇਰੇ ਕੋਲ ਇੱਕ ਟਾਈਮ ਨਾ ਚੋਏ ਕੋਈ।
ਨਹੀਂ ਨਹੀਂ, ਗੱਲ ਪਤਾ ਕੀ ਹੈ, ਠੰਡ ਬੜੀ ਹੋ ਗਈ ਆ ਵੀਰ, ਦੋ ਟਾਈਮ ਆਉਣਾ ਬਹੁਤ ਔਖਾ ਵਾ।
ਵੀਰ ਤੁਸੀਂ ਆਏ ਜਾਣ, ਤੁਸੀਂ ਆਏ ਨਾ, ਆਏ ਜਾਣਾ ਤੁਸੀਂ।
ਸਾਨੂੰ ਪਤਾ ਨਾ ਕਿੰਨੀ ਠੰਡ ਲੱਗਦੀ ਆਉਂਦੇ ਆ। ਹਾਂ,
ਇਹ ਆ ਵੀਰ ਵੇਖੋ, ਆਪਾਂ ਇਹਦਾ ਦੁੱਧ ਪਾ ਕੇ ਨਾ ਆਪਾਂ ਸ਼ਾਮਾਂ ਨੂੰ ਚਾਹ ਪਾਣੀ ਆਪਣਾ ਘਰ ਦਾ ਸਰਕਲ ਚਲਾਉਣਾ ਵਾ। ਤੇ ਜਦੋਂ ਆਪਾਂ ਇਹਨੂੰ ਪੈਸੇ ਖਰਚਣ ਲੈਣ ਜਾਣਾ ਉਦੋਂ ਕੋਲ ਨਹੀਂ ਜਾ ਸਕਦੇ ਆਪਾਂ, ਦੋ ਟਾਈਮ ਡੇਅਰੀ ਜਾਣਾ ਨਾ ਬਾਅਦ 'ਚ, ਤੇ ਡੱਬਾ ਫੜ ਕੇ ਕਿਹਦੇ ਘਰ ਜੇ ਦੋ ਟਾਈਮ ਜਾਈਦਾ ਨਾ, ਹੁਣ ਨਹੀਂ ਆਪਾਂ ਆ ਸਕਦੇ ਹਨਾ।
ਬਿਲਕੁਲ ਬਿਲਕੁਲ, ਹਾਂ ਠੀਕ, ਇਹ ਵੀ ਗੱਲ ਸਹੀ ਹੈ ਤੁਹਾਡੀ।
ਮੇਰਾ ਵੀਰ ਇੱਕ ਟਾਈਮ ਆਓ, ਦੋ ਟਾਈਮ ਆਓ, ਚਾਰ ਟਾਈਮ ਆਓ, ਕੋਈ ਦੁੱਖ ਨਹੀਂ, ਚਾਹ ਮਿਲੂਗੀ ਆਉਂਦਾ ਹੀ, ਪਾਣੀ ਪੂਣੀ ਚਾਹ ਪਾਣੀ ਖੁੱਲਾ ਮਿਲੂਗਾ, ਕੋਈ ਗੱਲ ਨਹੀਂ।
ਬਿਲਕੁਲ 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 ਬਿਲਕੁਲ, ਭੈਣ ਭਰਾ ਆਉਣ ਜ਼ਰੂਰ, ਮਿਲ ਕੇ ਜਾਣ।
ਤੇ ਬਾਕੀ ਆਪਣੀ ਆਉਣ ਜ਼ਰੂਰ ਵੀਰ ਇੱਥੇ ਮਿਲ ਕੇ ਤੇ ਜਾਣ ਮੈਨੂੰ ਇੱਕ ਵਾਰ ਮੇਰੇ ਭਰਾ, ਮੈਂ ਤੇ ਗੁਰੂਆ ਤਰਸਦਾ ਰਹਿਣਾ, ਵੀਰ ਭਰਾ ਆਵੇ ਕੋਈ ਮੇਰੇ ਕੋਲ ਲੈ ਕੇ ਜਾਵੇ ਡੰਗਰ ਤਰਸ ਮਿਲ।
ਹਾਂ, ਕੋਈ ਭੈਣ ਭਰਾ ਆਵੇ, ਪਿਆਰ ਵਧਾਉਣਾ ਵਾ।
ਬਿਲਕੁਲ ਬਿਲਕੁਲ ਵੀਰ ਜੀ, ਆਪਾਂ ਪਿਆਰ ਵਧਾਉਣਾ, ਭਰਾਵਾਂ ਨਾਲ ਪਿਆਰ ਵਾਧਾ ਹੁੰਦਾ ਵਾ।
ਹਾਂਜੀ, ਪਿਆਰ ਜੋੜ, ਭਰਾ ਭੈਣ ਭਰਾ ਜੋੜਨੇ ਆ ਆਪਾਂ।
ਮੈਂ ਤਾਂ ਇੱਕ ਵੀਰ ਕੋ ਗੱਲ, ਇੱਕ ਵੀਰ ਕੋ ਗੱਲ ਸਿੱਖੀ ਭਰਾ ਕੋ, ਚਲੋ ਹਰ ਕੋਈ ਬੰਦਾ ਇੱਕੋ ਜਿਹਾ ਹੁੰਦਾ, ਭਰਾ ਕੋ ਮੈਂ ਗੱਲ ਸਿੱਖੀ ਭਰਾ ਨਾਲ ਪਿਆਰ ਵਧਾਉਣਾ ਆਪਾਂ, ਪਿਆਰ ਤੋੜਨਾ ਨਹੀਂ ਆਪਾਂ, ਤੇ ਭਰਾ ਨਾਲ ਪਿਆਰ ਵਧਾਇਆ ਆਪਾਂ ਉਹਦੇ ਨਾਲ।
ਜੀ ਜੀ ਜੀ, ਹਾਂਜੀ ਹਾਂਜੀ।
ਬਿਲਕੁਲ। ਚਲੋ ਬਾਕੀ ਮੁਕੱਦਰਾਂ ਸਭ ਦੇ।
ਤੇ ਮੁੱਲ ਵੈੜ ਦਾ ਦੱਸੀਏ,
ਇਹਦਾ ਵੀਰ ਜੀ 35,000 ਰੁਪਈਆ,
ਜੈ ਜੈ ਕਰ।
32,000 ਦੀ ਦੇਵਾਂਗੇ ਵੀਰ ਜੀ ਇਹ।
30 ਚੋਂ ਕਿੰਨੇ ਛੱਡੇਗਾ?
ਨਹੀਂ 32 ਛੱਡਾਂਗੇ ਵੀਰ ਜੀ।
ਨਹੀਂ, 30 ਚੋਂ ਛੱਡ ਦੇ, 31,000 ਦੀ ਜਾਣ ਦੇ ਫੇ।
ਨਹੀਂ ਅੱਜ ਵੀ ਤੇਰੀ ਵੀ ਜਿੱਦ, ਅੱਜ ਮੇਰੀ ਵੀ ਜਿੱਦ। ਚੱਲ ਠੀਕ ਹੈ ਵੀਰ, ਜਾਣਦਾ ਇਹ 31,000 ਦੀ ਜਾਣੀ ਫਿਰ ਵੀਰ।
ਹਾਂ, ਜੇ ਤੇ 31,000 ਦੀ।
ਚੱਲ ਠੀਕ ਹੈ ਜੱਟਾ, ਫੋਨ ਲਾਵੇ ਗੱਲ ਹੀ ਕੋਈ ਨਹੀਂ ਵੀਰ,
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ, ਜੱਫੀ ਜੁੱਫੀ ਪਾ ਕੇ ਛੋਟ ਕਰਾ ਲਿਓ, ਵੀਰ ਨੇ ਕਰ ਦੇਣੀ ਆ।
ਉਹ ਗੱਲ ਹੀ ਕੋਈ ਨਹੀਂ ਵੀਰ, ਦਿਲ ਦਰਿਆ ਆਪਣੇ। ਮੈਂ ਘਰੇ ਅੱਜ ਵਿਹਲਾ ਹੀ ਆ, ਇਹੋ ਕਰਨਾ ਮੈਂ, ਗੱਲ ਹੀ ਕੋਈ ਨਹੀਂ।
ਕੋਈ ਗੱਲ ਕੋਈ ਗੱਲ, ਅੱਜ ਸਾਰੀਆਂ ਦੇਣੀਆਂ ਹੀ ਆ।
ਆ ਸਾਰੀਆਂ ਵਿਹਲੀ ਕਰ ਰਹੀਆਂ ਵਾ।
ਅੱਗੇ ਲਿਆ ਕੱਢ, ਤੋਕੜ_ਗੱਬਣ ਕਿਹੜੀ ਆ?
ਆ ਤੋਕੜ_ਗੱਬਣ ਵੀਰ 8 ਮਹੀਨਿਆਂ ਦੀ,
ਲੱਡੂ ਢਿੱਲਾ ਨਾ ਪਿਆ ਕਰ ਮੇਰਾ ਵੀਰ, ਚੱਲ ਛੇਤੀ ਮਿੰਟ ਮਾਰ।
8.5 ਮਹੀਨਿਆਂ ਦੀ ਵੀਰ ਜੀ ਇਹ ਗੱਬਣ ਜੇ, 8.5 ਮਹੀਨੇ ਗੱਬਣ, 8 ਦੀ ਕਰਕੇ ਦੇਵਾਂਗੇ।
8.5 ਮਹੀਨਿਆਂ ਦੀ
ਫਿਰ ਆਪਣੀ ਚੈੱਕ ਕਰਾ ਕੇ ਵੀਰ ਕੋਈ ਤੋਂ, ਭਾਵੇਂ 8.5 ਦੀ ਆ ਨਾ ਪੁੱਤ।
ਚੈੱਕ ਕਰਾਵੇ, ਚੈੱਕ ਕਰਾਉਣਾ ਗਾਹਕ ਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਵੀਰ ਜੀ ਆਪਣੀ ਕੋਲੀ, ਮੇਰੀ ਜ਼ਿੰਮੇਵਾਰੀ ਕੋਈ ਨਹੀਂ ਜੀ। ਮੇਰੇ ਘਰੋਂ ਖੁੱਲ ਗਈ, ਮੇਰੇ ਲਈ ਗੱਬਣ ਜੇ।
ਗੱਬਣ ਹੈਗੀ ਆ ਨਾ, ਇਹ ਜ਼ਿੰਮੇਵਾਰੀ ਹੈਗੀ ਆ?
ਇਹ ਮੇਰੀ ਆਹ ਇੱਥੇ ਕਿੱਲੇ ਦੀ ਗਰੰਟੀ ਵੀਰ।
ਨਹੀਂ, ਇਹ ਨਾ ਹੋਵੇ ਮੁੜ ਕੇ ਤੂੰ ਕਵੇਂ ਵੀ ਗੱਬਣ ਦੀ ਵੀ ਨਹੀਂ ਜ਼ਿੰਮੇਵਾਰੀ, ਗੱਬਣ ਹੈਗੀ ਆ ਨਾ?
ਮੇਰੀ ਇੱਥੇ ਕਿੱਲੇ ਖਲੋਤੀ ਦੀ।
ਠੀਕ ਆ।
ਕਿੱਲੇ ਖਲੋਤੀ ਅੱਠਾਂ ਦੀ, ਸਾਢੇ ਅੱਠਾਂ ਦੀ ਹੋ ਗਈ, ਅੱਠਾਂ ਦੀ ਕਰਕੇ ਦੇਣਾ ਮੈਂ।
ਅੱਠਾਂ ਦੀ ਕਰਕੇ ਦੇਣੀ ਆ। ਜਾਣ ਦੇ। ਥਣ ਇਹਦੇ ਵੀ ਹੈਗੇ ਆ ਜੀ ਚਾਰ। ਤੇ ਆਹ ਵੇਖੋ ਜੀ, ਝੋਲੀ ਚੰਗੀ ਆ, ਤੁਰਦੀ ਮਸਤਾਨੀ ਤੋਰ ਆ ਜੀ। ਆਹ ਵੇਖੋ, ਕੱਦ ਕਾਠ ਇਹਦਾ ਵੀ ਚੰਗਾ ਤੇ ਵਾਲ ਮੈਨੂੰ ਲੱਗਦਾ ਕਿ ਮੱਥੇ 'ਚ ਥੋੜੇ ਜਿਹੇ ਚਿੱਟੇ ਹੈਗੇ ਇਹਦੇ।
ਹੈਗੇ, ਹੈਗੇ ਵੀਰ ਜੀ, ਹੈਗੇ ਇਹਦੇ।
ਤੇ ਪੂਛ ਇਹਦੀ ਨਿੱਕੀ ਆ ਕਿੱਦਾਂ, ਕੀ ਗੱਲ ਆ?
ਪਤਾ ਨਹੀਂ ਵੀਰ, ਰੱਬ ਜਾਣੇ, ਆਪਾਂ ਕਿਹੜੀ ਘਰੇ ਚੋਈ ਆ।
ਨਹੀਂ, ਉਹ ਤਾਂ ਸੋਹਣੀ ਲੱਗਦੀ ਏਡੀ ਵੀ।
ਏਡੀ ਸੋਹਣੀ ਲੱਗਦੀ, ਪੂਛ ਮਾਰਦੀ ਲੰਗਰ।
ਇਹ ਜਿੱਦਾਂ ਉਹ ਪੋਨੀ ਨਹੀਂ ਕਰਾ ਲੈਂਦੀਆਂ ਭੈਣਾਂ।
ਉਹ ਸਿਸਟਮ ਬਣਿਆ ਦਾ ਕਿ ਉਹ ਬਾਕੀ ਚੰਗਾ ਵੀਰ। ਹੁਣ ਵੇਖ, ਆਹ ਜਿਹੜੀ ਪੂਛ ਆ, ਇਹਨੇ ਵਲੇਟ ਕੇ ਬਾਲਟੀ ਮਾਰਨੀ, ਬਾਲਟੀ ਰੱਖ ਕੇ ਫਿਰ ਇਹਨੇ ਆਪਣੇ ਮਾਰਨੀ ਆ। ਹਾਂ। ਤੇ ਹੋਰ ਮਾਰਦਾ ਡਰ ਨਹੀਂ, ਬੰਨ੍ਹਣਾ ਡਰ।
ਉਹ ਤੇ ਇਦਾਂ ਦੀ ਲੱਗਣੀ ਜਿੱਦਾਂ ਪੋਨੀ ਕਰਾਈ ਹੁੰਦੀ ਆ।
ਬਾਕੀ ਕਵਰ ਆ ਵੀਰ ਸਾਰੀ।
ਹੈਂ?
ਇਹ ਕੋਈ ਇਹ ਜ਼ਖਮ ਜੁਖਮ ਨਹੀਂ ਹੈਗਾ ਕਿੱਦਾਂ ਵਾ। ਹਾਂ। ਸਾਰੀ ਕਵਰ ਆ ਪੂਛ।
ਠੀਕ, ਠੀਕ, ਠੀਕ ਆ। ਤੇ ਗੱਬਣ 8 ਮਹੀਨਿਆਂ ਦੀ?
ਸਾਢੇ ਅੱਠਾਂ ਦੀ ਹੋ ਗਈ, ਅੱਠਾਂ ਦੀ ਕਰਕੇ ਦੇਵਾਂਗੇ ਆਪਾਂ। ਤੇ ਬਾਕੀ ਆਪਣਾ ਡਾਕਟਰ ਲਿਆਵੇ ਕੋਈ।
ਦੁੱਧ ਕਿੰਨਾ ਕੁ ਚਵਾਉਂਦੀ ਰਹੀ ਆ?
ਦੁੱਧ ਵੀਰ ਉਹ 12-13 ਕਿਲੋ ਚਵਾਇਆ, ਆਪਾਂ 15 ਕਾਹਤੋਂ ਕਹਿ ਦਈਏ ਯਾਰ।
ਠੀਕ ਆ।
ਉਹਦੇ 12-13 ਕਿਲੋ ਕਹਿ ਦਿਆ।
ਤੇ ਮੁੱਲ?
ਮੁੱਲ ਵੀਰ ਜੀ 55,000 ਰੁਪਏ ਦਾ।
ਝੋਟੀ ਆ ਜੀ ਇਹ?
ਝੋਟੀ ਵੀਰ, ਝੋਟੀ, ਝੋਟੀ ਆ, ਉਹ ਵੀ ਝੋਟੀ, ਇਹ ਵੀ ਝੋਟੀ ਆ, ਪਹਿਲਾਂ ਝੋਟੀਆਂ
ਤੇ ਛੋੜ ਕਿੰਨੀ ਕਰਨੀ ਆ?
ਕਰ ਦਾਂਗੇ ਵੀਰ ਜੀ, ਕੋਈ ਨਹੀਂ, ਭੈਣ ਭਰਾ ਫੋਨ ਕਰੇ ਕੋਈ, ਨਹੀਂ ਕਰ।
ਨਾ ਕਰ ਦਈਏ ਜੇ ਯਾਰ, ਧੱਕਾ ਥੋੜੀ ਆ ਕੋਈ ਯਾਰ।
ਕਰ ਦੋ ਫਿਰ ਭਿੰਡਰ ਸਾਹਿਬ, ਤੁਸੀਂ ਦੱਸ ਦਿਓ।
ਕਰ ਦਈਏ 2000 ਦੀ।
ਕਰਦਾ ਭਿੰਡਰ ਸਾਹਿਬ, ਕੋਈ ਨਹੀਂ, ਭੈਣ ਭਰਾ ਫੋਨ ਲਾਵੇ, ਹੋਰ 2000 ਕਰ।
ਹੋਰ ਹੋਊਗਾ ਮਾਣ?
ਪੂਰੇ 51,000 ਦੇ ਦਈਏ ਜੀ, 31,000।
ਲੈ, ਸਗਨ ਹੀ ਆ ਗਏ।
51,000 ਦੇ ਦਈਏ।
ਸਗਨ ਵਾਲਾ ਕੰਮ ਹੋ ਗਿਆ।
ਨਹੀਂ ਵੀਰ, 51 51 ਦੇ ਨਹੀਂ ਆਪਾਂ। ਉਹ ਵੀਰ ਬੜਾ ਤੰਗ ਵੇਖਣ ਡਿਆ ਮੇਰੇ ਨੂੰ, ਮੈਨੂੰ ਲੱਗਾ ਡਰ। ਇਹ 51 51 ਦੀ ਨਹੀਂ ਹੋਣੀ ਵੀਰ, ਇਹ ਝੋਟੀ ਦਾ 48,000 ਦੀ ਆਪਾਂ। ਉਹ ਵੀਰ ਤਾਂ ਮੈਨੂੰ ਗੁੱਸੇ ਹੋਣ ਡਿਆ।
ਹੋਰ ਛੋੜ ਕਿੰਨੀ ਕਰਨੀ ਹੈ?
ਉਹ ਨਹੀਂ ਕਰਾਂਗੇ ਛੋੜ, ਜਿਹੜਾ ਫੋਨ ਲਾਊਗਾ।
ਨਾ ਕਰ ਦਈਏ।
ਨਹੀਂ ਵੀਰ, ਇਹ ਫੋਨ ਲਾਊਗਾ ਫਿਰ।
ਇਹ ਵੀਰ ਇਦਾਂ ਕਰਨ ਵੀ ਬੋਰਾ ਫੀਡ ਦਾ ਹੋਰ ਛਡਾ ਸਕਦੇ ਆ ਜੇ ਕੋਈ ਕੋਲ ਆ ਗਿਆ ਕੋਈ ਜਿਹੜਾ ਇਹਨੂੰ ਪੈਣਾ ਨਾ।
ਛੱਡ ਦਾਂਗੇ ਯਾਰ, ਇਹ ਟ੍ਰਾਂਜੈਕਸ਼ਨ ਦਾ ਬੋਰਾ ਛੱਡ ਦਾਂਗੇ ਵੀਰ ਇੱਕ ਹੋਰ।
ਲਓ, 48,000 ਚੋਂ ਵੀ ਇੱਕ ਨਾਲ ਹੀ ਦੇ ਦੀਂ ਕਿ ਲੈ ਕੇ?
ਉਹ ਨਹੀਂ, ਪੈਸੇ ਦੇ ਦਾਂਗੇ ਵੀਰ ਨੂੰ ਆਪਾਂ, ਨਾਲ ਦੇ ਕੇ ਭੱਜੇ ਫਿਰਾਂਗੇ।
ਪਹਿਲਾਂ ਲਵੇਂਗਾ ਫਿਰ ਦਵੇਂਗਾ।
ਚਲੋ ਇਦਾਂ ਕਰ ਲਾਂਗੇ, ਆਪਾਂ ਘੱਟ ਲੈ ਲਾਂਗੇ।
ਚੱਲ ਆਉਣ ਦੇ ਵੀਰ ਅਗਲੀ ਵੀ।
ਅਗਲੀ ਕੱਢ ਵੀਰ, ਮੱਝ ਕਰ ਇੱਕ ਕੁੜੀ ਹਾਥੀ ਆ ਗਿਆ, ਹਾਥੀ ਦਾ ਬੱਚਾ ਵਾ।
ਬਾਕੀ ਵੀਡੀਓ ਵੇਖ ਕੇ ਸਵਾਦ ਜ਼ਰੂਰ ਆਊਗਾ ਤੁਹਾਨੂੰ, ਪੂਰੀ ਵੀਡੀਓ ਵੇਖਿਓ।
ਬਹੁਤ ਵੀਰ, ਇਹ ਆ ਬਾਕੀ ਭੈਣ ਭਰਾਵਾਂ
ਕੱਲੇ ਆਪਾਂ ਪਸ਼ੂ ਨਹੀਂ ਵੇਚਣੇ, ਭੈਣ ਭਰਾ।
ਭੈਣ ਭਰਾ ਜੋੜਨੇ ਵੀਰ।
ਭੈਣ ਭਰਾ ਜੋੜਨੇ ਵੀ ਆ ਤੇ ਉਹ ਤੁਹਾਨੂੰ ਵੇਖ ਕੇ ਹੱਸਣ ਵੀ, ਖੁਸ਼ ਵੀ ਹੋਣ। ਪਸ਼ੂ
ਤੇ ਦੋਵਾਂ ਚਵਾਂ ਨਾਲ ਫੋਨ ਲਾਇਆ ਮੇਰੇ ਗੱਲਾਂ ਸੁਣ ਕੇ ਹੀ।
ਆਹ ਵੇਖੋ ਜੀ, ਮੱਝ ਵਿਖਾਉਣੇ ਆ ਤੁਹਾਨੂੰ, ਬਹੁਤ ਵੱਡੀ ਆ, ਕੱਦ ਚੈੱਕ ਕਰੋ। ਕਈ ਭੈਣ ਭਰਾ ਮੱਥੇ ਤੇ ਚੰਦ ਵਾਲੀ ਨੂੰ ਪਾਕਿਸਤਾਨ ਦੀ ਨੀਲੀ ਕਹਿ ਦਿੰਦੇ ਆ, ਹਨਾ? ਆਪਾਂ ਕਹਿ ਨਹੀਂ ਸਕਦੇ, ਨਿਸ਼ਾਨੀਆਂ ਕਹਿੰਦੇ ਆ ਵੀ ਹੈਂ?
ਕਹਿੰਦੇ ਆਉਂਦੀਆਂ ਵਿੱਚ। ਹਾਂਜੀ।
ਵੀ ਆਂਢਣ ਗਵਾਂਢਣ ਜਿੱਦਾਂ ਕਹਿ ਦੇਣ, ਲਾਗੋਂ ਦੀ ਨੀਲੀ ਰਾਵੀ ਕਿਤੇ ਲੰਘੀ ਆ, ਇਹਦੇ ਪਰਛਾਵਾਂ ਪਿਆ ਇਹਦੇ ਉੱਤੇ।
ਤੇ ਬਾਕੀ ਵੀਰ ਮੱਝ ਵੀ ਕਾਹਨੂੰ ਗੱਲਾਂ ਕੇ।
ਮੱਝ ਕਾਹਦੀ ਆ ਇਹ?
ਹਾਥੀ ਦਾ ਬੱਚਾ ਆ ਕੇ।
ਜਹਾਜ਼ ਹੀ ਆ ਕੇ।
ਹਾਥੀ ਦਾ ਬੱਚਾ ਆ ਕੇ।
ਕਿੱਡਾ ਲੰਮਾ ਏ, ਲੰਬਾਈ ਚੈੱਕ ਕਰੋ।
ਆਹ ਮੇਰਾ ਭਰਾ ਚੈੱਕ ਕਰਾ ਕਰਾਂ, ਇਹ ਮੱਝ ਕਿੱਥੇ ਜਾਂਦੀ ਵੇ।
ਬਿਲਕੁਲ, ਬਿਲਕੁਲ।
ਫੁੱਟ ਫੁੱਟ ਦੀ ਦੋਵੇਂ ਚੌੜੀ ਆ।
ਚੌੜੀ ਬੜੀ ਆ, ਪਿੱਛੋਂ ਵੇਖੋ, ਥਣ ਵੇਖੋ।
ਆਹਾ ਵੇਖੋ, ਸਵਾਦ ਆ ਜਾਊਗਾ।
ਮੈਂ ਨਾ ਦੇਖਣਾ ਮੱਝ ਜਿਹੜਾ ਖੜੂ ਉਹਨੂੰ ਪਤਾ ਲੱਗ ਜੂ ਮੱਝ ਖੜੀ।
ਇੱਕ ਨਾ ਫੇਰ ਮੋੜ ਲੱਡੂ ਵੀਰ, ਲਿਆ ਬਾਹਰ ਕੱਢ ਕੇ।
ਲੱਡੇ ਮਾਰੇ ਮੱਝ ਗੋਲਾ ਬਾਹਰ ਕੱਢ ਕੇ।
ਕੀ ਕਰਨ ਡਿਆ ਯਾਰ, ਚੰਗੀ ਤਰ੍ਹਾਂ ਦਿਖਾਈਏ।
ਮੇਰਾ ਵੀਰ ਵੀਡੀਓ ਵਿਖਾਵੇ ਕਰਾਂ ਵੇ ਵੇਰ ਵੇ ਘੁਮਾ ਇਹਨੂੰ ਇੱਧਰ।
ਆਉਣ ਦੇ ਇੱਧਰ। ਲੱਡੂ ਲੱਡੂ ਕੋ ਨਹੀਂ ਖਿੱਚੀ ਜਾਂਦੀ।
ਲੱਡੂ ਛੱਡ ਦੇ ਕੰਮ। ਇੱਧਰ ਲਿਆ ਮੇਰਾ ਵੀਰ, ਲੈ ਵੀ ਇਹ ਮੇਰਾ ਵੀਰ ਚੈੱਕ ਕਰ, ਤੋਰਾ ਚੈੱਕ ਕਰ ਮੱਝ ਦਾ, ਤੋਰਾ ਚੈੱਕ ਕਰ ਮੇਰਾ ਭਰਾ ਦਾ।
ਆਹ ਵੇਖ, ਆਹ ਵੇਖ, ਆ ਚੈੱਕ ਕਰ ਕੁਆਲਿਟੀ ਤੁਸੀਂ ਵੇਖੋ ਆ ਕੇ। ਤੋਕੜ ਗੱਭਣ ਆ ਏ। ਆ ਜਾਓ।
ਇਹ ਵੀ 8.5 ਮਹੀਨੇ ਦੀ ਗੱਭਣ ਆ ਤੇ ਟ੍ਰਾਂਜੈਕਸ਼ਨ ਪਾਉਣੀ ਪੈਣੀ ਬਸ ਇਹਨੂੰ ਹੁਣ।
ਠੀਕ ਆ।
ਇਹਨੂੰ ਪੱਠਿਆਂ ਦੀ ਘੱਟ ਲੋੜ ਪੈਣੀ ਜੀ।
ਤੁਹਾਡੀ ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ ਵੀਰ, ਮੇਰੀ ਚੈੱਕ ਪਾਸ ਆ।
ਤੁਹਾਡੀ ਚੈੱਕ ਪਾਸ? ਠੀਕ ਆ, ਕਰੋ ਚੈੱਕ। ਬੋਰਾ ਛਡਾਉਣਾ ਜੇ ਚੋਂ ਵੀ ਜਿੰਨਾ ਮਰਜ਼ੀ ਮੁੱਲ ਕਰ ਲੇ। ਧੱਕਾ
ਫਿਰ ਧੱਕਾ ਕਰਨਾ ਕਿ ਪਿਆਰ ਨਾਲ ਛਡਾਉਣਾ, ਪਹਿਲਾਂ ਤਾਂ ਮੈਨੂੰ ਇਹ ਦੱਸ ਲੈਣ ਦੋ।
ਨੇ ਪਿਆਰ ਮਿੰਨਤ ਤਰਲਾ ਹੀ ਕਰ ਲਾਂਗੇ ਕਿ।
ਫਿਰ ਠੀਕ ਆ ਵੀਰ, ਇਦਾਂ ਕਰਨਾ ਵਾ, ਮਿੰਨਤ ਤਰਲਾ ਕਰ ਨਹੀਂ ਦੇਣਾ ਆਪਾਂ, ਮੁੱਲ ਹੀ ਉਦਾਂ ਹੀ ਕਰ ਦਈਏ।
ਕਿੰਨਾ ਕੁ
ਮੁੱਲ ਵੀ 2 ਘੱਟ 60 ਦਾ।
ਛੋੜ ਕਿੰਨੀ ਕਰਨੀ?
ਇਹ ਵੀਰ ਜੀ ਹਾਂ ਨਾ 55,000 ਦੀ ਮੱਝ ਦੇਵਾਂਗੇ ਆਪਾਂ।
ਮੌਕੇ ਤੇ ਮਾਣ ਹੋ ਜੂ
ਮੌਕੇ ਤੇ ਆਏ ਗਏ ਭੈਣ ਭਰਾ ਦਾ ਟ੍ਰਾਂਜੈਕਸ਼ਨ ਦਾ ਬੋਰਾ ਇੱਕ।
2000 ਰੁਪਈਆ,
ਸਤਿ ਸ੍ਰੀ ਅਕਾਲ ਬਾਅਦ ਚ।
52,000 ਦੀ।
ਉਹ ਨਹੀਂ ਵੀਰ, ਟ੍ਰਾਂਜੈਕਸ਼ਨ ਦਾ ਬੋਰਾ ਦੇਣਾ ਹੀ, 52 52 ਨਹੀਂ ਕੋਈ ਦੇਣਾ।
ਠੀਕ ਆ,
52,000 ਨਹੀਂ ਆਪਾਂ ਲੈਣਾ, ਆਪਾਂ 53,000 ਲੈਣਾ, ਨਾਲ ਟ੍ਰਾਂਜੈਕਸ਼ਨ ਦਾ ਬੋਰਾ ਜਾਂ 53,000 ਰੁਪਈਆ।
ਚਲੋ
ਉਹ ਚੋਂ 100 ਰੁਪਈਆ ਛੋਟ ਹੋਊਗੀ ਬਸ ਇੱਕ, ਜਾਂ ਟ੍ਰਾਂਜੈਕਸ਼ਨ ਲੈ ਜੇ।
ਮਰਜ਼ੀ ਆਪਣੀ ਕਰੇ। ਤੇ ਬਾਕੀ ਐਡੀ ਵੱਡੀ ਮੱਝ ਵਾ ਜਿਹੜੀ, ਇਹਨੇ ਦੁੱਧ ਕਿੰਨਾ ਕੁ ਚਵਾਇਆ ਹੋਊ?
ਉਹ ਮੱਝ ਵੀਰ ਵੇ ਇਧਰ ਮੇਰੇ ਇੱਥੇ ਸਾਰਾ ਕੈਮਰਾ ਖਾ, ਸਾਰਿਆਂ ਨਾਲੋਂ ਵੱਡੀ ਮੱਝ ਤੇ ਉਹ ਹੀ ਆ, ਸਾਰਿਆਂ ਨਾਲੋਂ ਵੱਡੀ ਨਾ ਹੋਵੇ ਮੱਝ।
ਆਹ ਪਰਲੇ ਬੰਨੇ ਉਹ ਨਜ਼ਰ ਆਉਂਦੀ ਆ। ਹਾਂ, ਹੈਗੀ ਹੈਗੀ ਆ।
ਕਾਹਦੀ ਕੋਲੇ ਕੋਠਾ ਲੈਣਾ ਕਿਨੇ ਖੜਨੀ ਆ। ਬਾਕੀ ਵੀ ਟ੍ਰਾਂਜੈਕਸ਼ਨ ਦੋ ਬੋਰੀਆਂ ਨਾਲ ਮੱਝ ਨੂੰ ਪਾ ਦਿਓ ਤੇ ਮੱਝ ਤੁਹਾਨੂੰ ਦੱਸੂਗੀ ਆਪਣੇ ਆਪ ਕੀ ਕਰਤੂਤ ਆ ਮੈਂ।
ਹੂੰ ਹੂੰ ਜੀ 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 ਜੀ, ਚੰਗੀ ਆ
ਬਾਕੀ ਵੀਰ ਉਹਨੂੰ ਟ੍ਰਾਂਜੈਕਸ਼ਨ ਪੈਣੀ, ਉਹਨੂੰ ਵੀ ਪੈਣੀ ਜੇ, ਤਿੰਨਾਂ ਨੂੰ ਪੈਣੀ ਟ੍ਰਾਂਜੈਕਸ਼ਨ ਹੁਣ।
ਜੀ,
ਉਹ ਇਹਨਾਂ ਚਲੋ ਵੀ ਟ੍ਰਾਂਜੈਕਸ਼ਨ ਸਾਂਭ ਹੀ ਪੈਣੀ ਇਹਦੀ।
ਬਿਲਕੁਲ ਬਿਲਕੁਲ।
ਕੋਈ ਬਾਕੀ ਵੀਰ ਵੇਖੋ, ਸੌਦਾ ਆਂਦਾ ਮੁਕੱਦਰ ਦਾ, ਠੀਕ ਆ, ਸਾਂਭ ਕਰਨੀ ਕਿਸੇ ਨੇ, ਆਪਾਂ ਨੇ ਸਾਂਭ ਕਰਨੀ ਨਹੀਂ ਵੀਰ।
ਤੇ ਖੜੇ ਆਪਣੀਆਂ ਤਿੰਨ ਵਾ, ਚੈੱਕ ਕਰਾ ਕੇ ਖੜੇ
ਵੀਰ ਵੇਖੋ, ਹੱਥ ਜੋੜ ਕੇ ਬੇਨਤੀ ਹੈ ਵੀਰ, ਬਾਕੀ ਹਾਸੇ ਖੇਡੀਆਂ ਜੋ ਵੀ ਸਭ ਕੁਝ ਚੱਲਦਾ, ਭੈਣ ਭਰਾ ਦੁਨੀਆ ਤੇ ਆਏ ਗਏ, ਸਾਰਿਆਂ ਨੇ ਜਾਣਾ ਆਉਣਾ ਸਾਰਿਆਂ ਨੇ, ਹਨਾ।
ਜੀ।
ਬਾਕੀ ਮੇਰੀ ਵੀਰ ਇੱਥੇ ਮੇਰੇ ਕਿੱਲੇ ਚੈੱਕ ਕਰਾ ਕੇ ਲੈ ਜੇ ਕੋਈ, ਦੋਵਾਂ ਨੂੰ ਚੌਵਾਂ ਨੂੰ, ਮੈਂ ਕਿਸੇ ਦਾ ਭਾਈਵਾਲ ਨਹੀਂ ਹੈਗਾ ਵੀਰ।
ਠੀਕ ਆ
ਮੈਂ ਤੁਹਾਡੀ ਵੀਡੀਓ ਤੇ ਕਹਿਣ ਡਿਆ ਵੀਰ ਵੀ ਮੈਂ ਭਾਈਵਾਲ ਆਪਣੇ ਕਿੱਲੇ ਦਾ ਚੈੱਕ ਕਰਾ ਕੇ ਇੱਥੇ ਮੇਰੇ ਕੋਲ, ਜਾਂ ਕੋਈ ਸ਼ਾਮ ਨੂੰ ਜਾ ਕੇ ਸਵੇਰੇ ਜਾ ਕੇ ਚੈੱਕ ਕਰਾ ਕੇ ਦੱਸ ਦੇ ਵੀ।
ਜੀ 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 ਜੀ,
ਇੱਕ ਦਿਨ ਦਾ ਟਾਈਮ ਹੋਊਗਾ, ਜਦੋਂ ਮੇਰੀ ਵੀਡੀਓ ਚੜ੍ਹ ਗਈ ਨਾ 24 ਘੰਟਿਆਂ ਵਿੱਚ ਵਿੱਚ ਮੈਨੂੰ ਦੱਸ ਦੇਵੇਂ,
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਜੇ ਆਪਣੇ ਪਿੰਡ ਨਹੀਂ ਕਰਾਉਣੀ, ਇੱਥੇ ਕਰਾ ਲੇ ਕੋਈ ਤੁਹਾਡੇ ਕੋਲ ਡਾਕਟਰ ਦੀ ਨਾਲ ਆਪਣੇ ਫੋਨ 'ਚ ਵੀਡੀਓ ਬਣਾ ਕੇ ਲੈ ਜੇ।
ਇੱਥੇ ਕਰਾ ਕੇ ਲੈ ਜੇ, ਆਪਣੇ ਫੋਨ 'ਚ ਵੀਡੀਓ ਬਣਾ ਕੇ ਲੈ ਜੇ, ਠੀਕ ਹੈ ਵੀਰ ਜੀ। ਤੇ ਬਾਕੀ
ਇੱਥੋਂ ਵੀ ਚੈੱਕ ਕਰਾ ਲੇ ਤੇ ਮੁੜ ਕੇ ਆਪਣੇ ਡਾਕਟਰ ਕੋਲ ਵੀ ਚੈੱਕ ਕਰਾ ਲੇ ਵੀ ਉਹ ਕੀ ਦੱਸਦਾ ਵਾ, ਹਨਾ ਵੀ।
ਆਪਣੇ ਡਾਕਟਰ ਕੋਲ ਚੈੱਕ ਕਰਾ ਲੈ। ਆ ਬਿਲਕੁਲ ਬਿਲਕੁਲ। ਵੇਖੋ ਵੀਰ ਜੀ, ਜਿਹੜਾ ਡਾਕਟਰ ਹੋਣਾ ਉਹ ਕਿਸੇ ਦਾ ਘਰ ਨਹੀਂ ਮਾਰਦਾ ਹੁੰਦਾ।
ਬਿਲਕੁਲ ਬਿਲਕੁਲ।
ਜੇ ਕੋਈ ਗੱਬਣ ਤੇ ਗੱਬਣ ਦੱਸੂ, ਜਾਂ ਫੰਡਰ ਤੇ ਫੰਡਰ ਦੱਸੂ, ਜੇ ਦੋਵਾਂ ਮਹੀਨੇ ਦੋਵਾਂ ਦਾ ਦੱਸੂਗਾ, ਪੰਜਾਂ ਦੇ ਪੰਜਾਂ ਦੱਸੂਗਾ।
ਕਈ ਨਾ ਵਾਧਾ ਘਾਟਾ ਹੋ ਜਾਂਦਾ ਵਾ, 19 21 ਫਰਕ ਵੀ ਲੱਗ ਜਾਂਦਾ ਕਈਆਂ ਨੂੰ।
ਵੀਰ ਜੀ ਡਾਕਟਰ ਜਿਹੜਾ ਵੇਖੋ ਵੇਖੋ ਡਾਕਟਰ ਹੈ ਕੋਈ ਰੱਬ ਨਹੀਂ ਹੁੰਦਾ, ਠੀਕ ਆ। ਉਹ ਆਪਾਂ ਜਦੋਂ ਆਪਾਂ ਡਾਕਟਰ ਜਰੀਆ ਦੱਸ ਦਿੰਦਾ ਆਪਾਂ ਨੂੰ ਇੱਕ ਵੀ ਵੀਰ ਹਾਂ ਇਹ ਕੋਈ 15 ਦਿਨਾਂ ਦੀ ਵਿੱਚ ਵਿੱਚ 15-20 ਦਿਨਾਂ ਦਾ ਫਰਕ ਪੈ ਸਕਦਾ।
ਹਾਂ
ਉਹ ਡਾਕਟਰ ਅਲਟਰਾਸਾਊਂਡ ਨਹੀਂ ਫੜੀ ਹੁੰਦਾ। ਜਿਹੜਾ ਆਪਾਂ ਮੈਡੀਕਲ ਲੈਣਾ ਜਿਹੜੀ, ਉਹ ਆਪਾਂ ਮਿੰਟ ਘੰਟੇ ਦੱਸ ਸਕਦੇ ਹਾਂ ਵੀ ਹਾਂ ਇਹ 15 ਮਿੰਟਾਂ ਤੱਕ ਬੱਚਾ 15 ਦਿਨਾਂ ਦਾ ਵਾ, ਇਹ 2 ਘੰਟੇ ਉੱਤੇ ਹੋ ਗਏ ਆ, 30 ਘੰਟੇ ਉੱਤੇ ਹੋ ਗਏ, ਉਹ ਆਪਾਂ ਸਕਿੰਟਾਂ ਤੱਕ ਦੱਸ ਸਕਦੇ ਹਾਂ।
ਠੀਕ ਆ
ਇਹਨਾਂ ਦਾ ਕੋਈ ਤਜਰਬਾ ਨਹੀਂ ਹੈਗਾ ਵੀਰ। ਇਹਨਾਂ ਅਲਟਰਾਸਾਊਂਡ ਹੁੰਦੇ ਆ, ਹੁੰਦੇ ਇਹਨਾਂ ਦੇ ਵੀ ਆ,
ਠੀਕ ਆ।
ਢਿੱਲੋਂ ਡਾਕਟਰ ਸੋ ਹੈਗਾ ਵਾ, ਉੱਥੇ ਵੀ ਅਲਟਰਾਸਾਊਂਡ ਹੁੰਦੇ ਇਹਨਾਂ ਦੇ। ਬਾਕੀ ਕੋਈ ਆਪਣਾ ਤਸੱਲੀ ਕਰੇ, ਆਪਣਾ ਡਾਕਟਰ ਲੈ ਆਵੇ, ਪਾਸ ਕਰਾ ਲੇ, ਆਪਣਾ ਨਾਲ ਲੈ ਆਵੇ ਜਾਂ ਸਾਡੇ ਕੋਲ ਵਾਲੇ, ਉਹਦੀ ਮਰਜ਼ੀ ਆ ਵੀਰ।
ਠੀਕ ਆ। ਜੀ ਜੀ ਜੀ। ਤੇ ਵੇਚਣ ਵਾਲੇ ਭੈਣ ਭਰਾ ਫੋਨ ਕਰ ਲੈਣ।
ਬਿਲਕੁਲ ਬਿਲਕੁਲ, ਜਿਹੜਾ ਮਰਜ਼ੀ ਭੈਣ ਭਰਾ, ਖੁੱਲਾ ਮਾਣ ਤਾਣ ਹੋਊਗਾ, ਕੋਈ ਕਿਸੇ ਨੂੰ ਮਨਾਹੀ ਨਹੀਂ ਵੀਰ। ਖੁੱਲਾ ਮਾਣ ਤਾਣ ਹੋਊ ਭੈਣ ਭਰਾ ਇਹ ਕਹਿੰਦਾ।
ਠੀਕ ਆ। ਇਹ ਵੇਖ ਲੈਣ ਵੀ ਤੁਹਾਡੇ ਮੁੱਲ ਕਿੰਨੇ ਕੁ ਹੁੰਦੇ ਆ ਤੇ ਉਸ ਹਿਸਾਬ ਨਾਲ ਤੁਹਾਨੂੰ ਵੀ ਪਸ਼ੂ ਦੇ ਦੇਣ।
ਬਾਕੀ ਦੋ ਚਾਰ ਵੀਡੀਓ ਵੇਖ ਕੇ ਨਾ ਆਪਣੀਆਂ ਕੋਈ ਵੀ ਕਿਤੋਂ ਵੀ, ਤੇ ਫਿਰ ਮੈਨੂੰ ਵੀ ਫੋਨ ਲਾਵੇ ਵੀਰ ਵੀ ਆ ਤੇਰਾ ਮੁੱਲ ਜ਼ਿਆਦਾ ਵਾ ਜਾਂ ਘੱਟ ਆ। ਆਪਾਂ ਮੁੱਲ ਵੀ ਜ਼ਿਆਦਾ ਪਾਉਣਾ ਹੀ ਨਹੀਂ, ਇਹ ਗੱਲ ਆਪਾਂ ਕਿਸੇ ਕੋਲ ਖਵਾਉਣੀ ਨਹੀਂ।
ਠੀਕ ਹੈ ਜੀ, ਸਹੀ ਆ ਜੀ। ਠੀਕ ਆ ਵੀਰ ਜੀ, ਧੰਨਵਾਦ ਜੀ।
ਇੱਕ ਵੀਰ ਅੰਮ੍ਰਿਤਸਰ ਵੱਛੀ ਵੀ ਹੈਗੀ, ਆਪਾਂ ਫ੍ਰੀ ਦੇਣੀ ਜੇ।
ਅੰਸਰ ਵੱਛੀ ਫ੍ਰੀ।
ਹਾਂਜੀ, ਆਹ ਮਗਰ ਵਧੀਆ ਵਿਖਾ, ਝਾਟੀ ਬਣਾ ਦੇ ਮੇਰਾ ਵੀਰ ਉਹਨੂੰ ਵੀ।
ਦੋ ਦੋ ਵੈੜਾਂ ਨਾ ਕਿ ਦੋ ਮੱਝਾਂ ਨਾ?
ਜਿਹਦੇ ਨਾਲ ਮਰਜ਼ੀ ਲੈ, ਭਾਵੇਂ ਕੱਲੀ ਲੈ ਜੇ।
ਅੱਛਾ, ਕੱਲੀ ਲੈ ਜੀ।
ਜਰਸੀ ਜੇ ਵੱਛੀ ਜੇ, ਸਿੰਗਲ ਹੱਡੀ
ਆ ਵੱਜੀ ਆ। ਬਾਕੀ ਵੀਰ ਕੋ ਵੀਡੀਓ ਮੰਗਾ ਲਿਓ।
ਮੰਗਾ ਦਾ ਦੇ ਦਾਂਗੇ ਜੀ ਆਪਾਂ।
ਠੀਕ ਹੈ, ਵੀਰ ਨੂੰ ਲਾ ਲਿਓ ਫੋਨ। ਆਹੀ ਪਸ਼ੂ ਆ, ਬਹੁਤ ਹੀ ਸੋਹਣੇ ਸੁਨੱਖੇ। ਆ ਕੇ ਤੁਸੀਂ ਕੋਲ ਵੀ ਆਓਗੇ, ਤੁਹਾਨੂੰ ਪਸੰਦ ਆਉਣਗੇ। ਵੀਡੀਓ ਕਰ ਦਿਓ ਸ਼ੇਅਰ, ਆਪਣੀ ਤਸੱਲੀ ਕਰਨਾ ਨਾ ਭੁੱਲਿਓ। ਧੰਨਵਾਦ ਜੀ।